ਲਓ ਜੀ, ਤੇ ਟੈਚੀ ਆਪਣੇ ਉਹ ਪਹੁੰਚ ਗਏ, ਉਹ ਉੱਥੇ ਟਿਕ ਜਾਣਗੇ ਤੇ ਇਹ ਤੋਂ ਬਾਅਦ ਚ ਅਗਲੇ ਬੰਦੇ ਚੱਕ ਕੇ ਲੈ ਜਾਣਗੇ। ਆ ਗਏ ਲਹਿੰਦੇ ਪੰਜਾਬ ਵਾਲੇ ਪਾਸੇ ਇੱਕ ਵਾਰ ਫੇਰ ਯਾਤਰਾ ਦੇ। ਤੇ ਐਤਕੀ ਜਿਹੜਾ ਇੱਧਰਲਾ ਪਾਸਾ ਇਹ ਬੰਦ ਹੈ, ਮੈਂ ਤੁਹਾਨੂੰ ਦਿਖਾਵਾਂ। ਅੱਗੇ ਤਾਂ ਇੱਥੋਂ ਲੰਘੇ ਸੀ, ਕਾਫੀ ਕੁਝ ਬਦਲ ਗਿਆ ਇੱਕ ਸਾਲ 'ਚ ਹੀ। ਤੇ
4 5 6 7 8 9 ਬੈਗ ਮੇਰੇ ਕੋਲ ਲੈਣਾ ਤੁਸੀਂ। ਹਾਂਜੀ ਹਾਂਜੀ, 9 ਬੈਗ ਮੇਰੇ ਕੋਲ ਲੈਣਾ ਜੀ ਜਿਹੜੇ।
ਆਹ ਦੇਖੋ ਕਿਵੇਂ ਲਮਕਾਏ ਆ। ਇਹਨਾਂ ਨੂੰ ਪਾਓ ਜਾ ਵੀ। ਮੈਂ ਕਿਹਾ ਵੱਡੇ ਕੱਦਾਂ ਵਾਲੇ ਬੰਦੇ ਸਾਡੇ ਵੀ ਐ, ਉੱਚੇ ਨਾਂਗੇ, ਉੱਚੇ ਨਾਂਗੇ ਐਤਕੀ ਅਸੀਂ। ਕਿਉਂ ਹੈ?
ਕੰਮ ਵਧ ਗਿਆ ਐਤਕੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਇਸ ਵਲੌਗ ਦੇ ਰਾਹੀਂ ਆਪਣੀ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਅਸੀਂ ਜਾ ਰਹੇ ਹਾਂ ਜੀ ਨਨਕਾਣਾ ਸਾਹਿਬ। ਪਾਕਿਸਤਾਨ ਦਾ ਸਫ਼ਰ ਆਪਣਾ ਫਿਰ ਸ਼ੁਰੂ ਹੋਣ ਜਾ ਰਿਹਾ। ਫਿਲਹਾਲ ਅਸੀਂ ਹੈਗੇ ਹਾਂ ਅੰਮ੍ਰਿਤਸਰ ਸਾਹਿਬ ਤੇ
ਤੇ ਇਸ ਵਾਰੀ ਅਸੀਂ ਚੱਲੇ ਹਾਂ ਆਪਣੇ ਪੂਰੇ ਪਰਿਵਾਰ ਦੇ ਨਾਲ।
ਹਾਂਜੀ
ਸਾਰਿਆਂ ਦੀ ਇਹ ਦਿਲੀ ਖੁਆਇਸ਼ ਹੁੰਦੀ ਹੈ ਕਿ ਅਸੀਂ ਆਪਣੇ ਵਿਛੜੇ ਗੁਰੂ ਧਾਮ ਨੇ ਜਿਹੜੇ ਉਹ ਆਪਣੇ ਪਰਿਵਾਰ ਨਾਲ ਦੇਖੀਏ।
ਹਾਂਜੀ,
ਸਾਡੀ ਵਾਹਿਗੁਰੂ ਨੇ ਅਰਦਾਸ ਸੁਣੀ ਆ, ਮਤਲਬ ਅਸੀਂ ਆਪਣੇ ਸਾਰੇ ਪਰਿਵਾਰ ਨਾਲ ਚੱਲੇ ਹਾਂ।
ਤੇ ਤੁਹਾਨੂੰ ਹੁਣ ਆਉਣ ਵਾਲੇ ਦਿਨਾਂ 'ਚ ਜਿਹੜੇ ਦਰਸ਼ਨ ਕਰਾਉਂਦੇ ਰਵਾਂਗੇ ਗੁਰਧਾਮਾਂ ਦੇ। ਇਸ ਤੋਂ ਇਲਾਵਾ ਜਿਵੇਂ ਪਹਿਲਾਂ ਆਪਣਾ ਪਾਕਿਸਤਾਨ ਦਾ ਪੂਰਾ ਟੂਰ ਕੀਤਾ ਸੀਗਾ। ਤੇ ਸਵੇਰ ਦੇ ਵਜੇ ਹੋਏ ਆ 10 ਤੇ ਅਸੀਂ ਪੈਕਿੰਗ ਬੁਕਿੰਗ ਕਰ ਲਈਏ, ਬੈਗ ਆਪਣੇ ਚੱਕ ਲਈਏ ਤੇ ਨਾਲ ਸਾਰੀ ਫੈਮਿਲੀ ਨਾਲ ਮਿਲਾਉਂਦੇ ਆ। ਚਲੋ ਜੀ, ਚੱਕੀਏ ਸਮਾਨ ਜੀ ਸਾਰਾ। ਤੇ ਇਹ ਦੇਖੋ ਤਿਆਰੀ ਹੈ ਜੀ ਸਭ ਦੀ, ਖਿੱਚੋ ਤਿਆਰੀ ਕਰਾਂ, ਲੇਟ ਨਾ ਹੋਈਏ ਫਿਰ, ਟਾਈਮ ਨਾਲ ਲੰਘਾਂਗੇ।
ਆਪੋ ਆਪਣਾ ਬੈਗ ਪਛਾਣ ਕੇ ਲੈ ਲਓ।
ਆਪੋ ਆਪਣੇ ਬੈਗ ਦੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬੱਸ ਆਪਣੀ ਬਾਹਰ ਆਈ ਖੜੀ ਹੈ ਜੀ, ਤੇ ਜਿਹਦੇ ਤੇ ਅਸੀਂ ਜਾਣਾ ਵਾਹਗੇ ਬਾਰਡਰ ਤੱਕ। ਤੇ ਜਿਨ੍ਹਾਂ ਨੇ ਇਹ ਬੱਸ ਸਰਵਿਸ ਭੇਜੀ ਆਪਾਂ ਨੂੰ, ਆਪਣੇ ਲਈ ਸ਼ੁਕਰੀਆ ਬਾਈ ਜੀ, ਮਿਹਰਬਾਨੀ ਜੀ ਤੁਹਾਡੀ। ਇਹ ਬਾਈ ਜੀ ਛੱਡ ਕੇ ਆਉਣਗੇ ਆਪਾਂ ਨੂੰ। ਤੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਬੱਸਾਂ ਨੇ ਸਾਰੀਆਂ। ਤੇ ਸਕੱਤਰ ਆਪਣੇ ਉਹ ਕਿੱਧਰ ਗਏ? ਇੰਚਾਰਜ ਸਿੰਘ, ਇੰਚਾਰਜ ਜੀ ਅੱਛਾ ਆਉਣ ਲੱਗਿਆ, ਠੀਕ ਹੈ। ਇਹ ਸਾਡੀ ਦੋ ਬੰਦਿਆਂ ਦੀ ਡਿਊਟੀ ਕੈਮਰਿਆਂ ਤੇ ਆ ਜੀ, ਤੇ ਅਸੀਂ ਕਵਰੇਜ ਦੇਣੀ ਹੈ ਸਿਰਫ। ਆਪੋ ਆਪਣਾ ਸਮਾਨ ਰੱਖ ਲਈ, ਮੇਰਾ ਟੈਚੀ ਰੱਖ ਦਿਓ ਥੱਲੇ, ਆ ਪਹਿਲਾਂ ਹੀ ਰੱਖਦਾ। ਦੇਖੋ ਮੈਂ ਆਪਦਾ ਆਪ ਧਰਨਾ, ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਸਾਰੀ ਸਵਾਰੀ। ਹਾਂਜੀ ਹਾਂਜੀ, ਲਓ ਜੀ ਤਿਆਰੀਆਂ ਸਾਰੀਆਂ ਹੋ ਗਈਆਂ ਮੁਕੰਮਲ ਤੇ ਬੈਗ ਅਸੀਂ ਰੱਖ ਲਏ ਬੱਸ ਦੇ ਵਿੱਚ ਤੇ ਇੱਥੋਂ ਸਿੱਧਾ ਅਸੀਂ ਵਾਹਗਾ ਬਾਰਡਰ ਤੇ ਪਹੁੰਚਣਾ। ਮੇਰੇ ਖਿਆਲ 'ਚ ਕਿੰਨੇ ਕਿਲੋਮੀਟਰ ਹੈ ਜੀ? 40 ਕੁ ਹੋਣਾ?
40 ਕਿਲੋਮੀਟਰ
40, ਹਾਂ 40 ਕਿਲੋਮੀਟਰ ਹੈ, ਕੋਈ ਅੱਧਾ ਪੌਣਾ ਘੰਟਾ ਸਾਨੂੰ ਲੱਗਣਾ। ਤੇ ਉੱਥੇ ਜਾ ਕੇ ਬਾਕੀ ਦਿਖਾਉਂਦੇ ਆ ਇਸ ਵਾਰ ਕਿੰਨੀ ਕੁ ਸੰਗਤ ਜਾ ਰਹੀ ਹੈ, ਕਿੰਨਾ ਕੁ ਉਤਸ਼ਾਹ ਹੈ ਸੰਗਤਾਂ ਦਾ ਸਾਰਾ। ਤੇ ਵੈਸੇ ਤਾਂ ਜਿੰਨਾ ਪੂਰਾ ਜਥਾ ਜਾ ਰਿਹਾ ਹੋ ਗਿਆ ਰਵਾਨਾ?
ਜਥਾ ਰਵਾਨਾ ਚਲੇ ਗਏ ਸੀ 8 ਵਜੇ ਤੋਂ ਜਾ ਰਿਹਾ ਜੀ, ਬੱਸਾਂ ਜਾ ਰਹੀਆਂ 8 ਵਜੇ ਤੋਂ ਜੀ।
ਅੱਛਾ, ਜਥਾ ਰਵਾਨਾ ਹੋ ਗਿਆ, 8 ਵਜੇ ਤੋਂ ਜਾ ਰਿਹਾ। ਓਕੇ, ਤੇ ਅਸੀਂ SGPC ਦੀਆਂ ਬੱਸਾਂ ਛੱਡ ਕੇ ਆ ਰਹੀਆਂ।
ਹਾਂਜੀ ਹਾਂਜੀ, ਬੱਸਾਂ ਜਾ ਰਹੀਆਂ ਸਾਰੀਆਂ। ਹਾਂ, ਬੱਸਾਂ ਜਾ ਰਹੀਆਂ ਜੀ।
ਠੀਕ ਹੈ ਜੀ,
ਫਿਰ ਦੁਬਾਰਾ ਵੀ ਆ ਰਹੀਆਂ ਲੈ ਕੇ, ਜਿਹੜੇ ਉਹ ਰਹਿ ਗਏ ਕੋਈ ਉਹਨਾਂ ਨੂੰ ਦੁਬਾਰਾ ਲੈ ਕੇ ਜਾ ਰਹੀਆਂ।
ਠੀਕ ਹੈ ਜੀ, ਉਹ ਦੁਬਾਰਾ ਰਾਊਂਡ ਤੇ ਜਾ ਰਹੀਆਂ ਲਗਾਤਾਰ।
ਹਾਂ, ਦੁਬਾਰਾ ਲੈ ਕੇ ਚੱਲ ਰਹੀਆਂ ਬੱਸਾਂ।
ਤੇ ਉੱਥੇ ਪਹੁੰਚ ਕੇ ਜੀ ਆਪਾਂ ਤੁਹਾਨੂੰ ਦਿਖਾਉਣੇ ਆ।
ਹਾਂ, ਕੰਟੀਨਿਊ।
ਆ ਜਾਓ ਬਾਈ ਜੀ, ਬੈਠੋ ਕਰਾਂ, ਲਈਏ ਰੱਬ ਦਾ ਨਾਮ। ਲੈ ਵੀ ਸੰਗਤੋ, ਲਾ ਦੋ, ਛੱਡ ਦੋ ਜਕਾਰਾ ਹੁਣ।
ਸਤਿ ਸ੍ਰੀ ਅਕਾਲ। ਸ਼ਹਿਰ ਅੰਮ੍ਰਿਤਸਰ, ਲਾਹੌਰੀ ਗੇਟ। ਜਿੰਨੇ ਦਰਵਾਜ਼ੇ ਲਾਹੌਰ ਦੇ ਆ, ਓਨੇ ਦਰਵਾਜ਼ੇ ਅੰਮ੍ਰਿਤਸਰ ਦੇ ਆ। ਇਹ ਜਾਂਦੇ ਜਾਂਦੇ ਰੁਕੇ ਜੀ ਅਸੀਂ ਹਲਦੀਰਾਮ। ਸਾਡੇ ਭਰਾਵਾਂ ਨੂੰ ਕਹਿੰਦੇ ਇੱਧਰਲੀ ਮਿਠਾਈ ਬਹੁਤ ਪਸੰਦ ਹੈ, ਸਪੈਸ਼ਲੀ ਹਲਦੀਰਾਮ ਦੀ। ਤੇ ਫਿਰ ਹਲਦੀਰਾਮ ਦੇ ਮਿਠਾਈ ਚੱਕ ਲਈ। ਮੈਂ ਕਿਹਾ ਪਿਛਲੇ ਸਾਲ ਵੀ ਲੈ ਕੇ ਗਏ ਸੀ, ਲਾਸਟ ਈਅਰ। ਐਤਕੀ ਡੱਬੇ ਵੱਧ ਲੈ ਕੇ ਜਾਣਾ ਕਿਉਂਕਿ ਅਸੀਂ ਬੰਦੇ ਵੱਧ ਆ। ਕਿਉਂ ਬਾਈ, ਵੱਧ ਬੰਦੇ ਹਿਸਾਬ ਨਾਲ ਵੱਧ ਮਿਠਾਈ ਚੱਕਣੀ ਹੈ। ਕੀ ਲੈਣਾ ਹੁਣ ਉਹ ਦੇਖਦੇ ਆ। ਆਪਣੇ ਕਹਿੰਦੇ ਜੀ ਇਹਨੂੰ ਪਤੀਸਾ ਤੇ ਇਹ ਕਹਿੰਦੇ ਸੋਨ ਪਾਪੜੀ, ਇਹ ਬੜੀ ਪਸੰਦ ਆ ਉਹਨਾਂ ਨੂੰ। ਬਾਈ ਹਲਦੀਰਾਮ ਤੋਂ ਪੈਸੇ ਲੈ ਲਿਓ ਆਪਣੇ, ਠੀਕ ਹੈ? ਮਸ਼ਹੂਰੀ ਕਰਦੇ ਜਿਹੜੀ ਮਸ਼ਹੂਰੀ ਕੀਤੀ ਇਹਨਾਂ ਦੀ ਹੈ, ਪਵਾ ਲਿਓ ਪੈਸੇ, ਠੀਕ ਹੈ?
ਸਹੀ ਗੱਲ। ਦੇਖੋ ਕਿੰਨਾ ਡਿਸਕਾਊਂਟ ਕਰਦੇ ਨੇ।
ਇਹਨਾਂ ਨੇ ਕਿਹੜਾ ਡਿਸਕਾਊਂਟ ਕਰਨਾ, 10-12 ਡੱਬੇ ਚੱਕਣੇ ਆ ਜੀ, ਚੱਕੋ।
ਪੰਜ ਨਾਲ ਇੱਕ ਫ੍ਰੀ ਦੇਣਾ ਚਾਹੀਦਾ।
ਪੰਜ ਨਾਲ ਇੱਕ ਫਰੀ, ਇੰਨਾ ਕੁ ਤਾਂ ਕਰਨਾ ਚਾਹੀਦਾ। ਪਹਿਲਾਂ ਤਾਂ ਪਕੌੜੀਆਂ ਹੀ ਖਾਂਦੇ ਰਹੇ ਆ ਹਲਦੀਰਾਮ ਦੀਆਂ, ਹੁਣ ਖਾਣ ਲੱਗੇ ਆ ਆਹ ਸੋਨ ਪਾਪੜੀ, ਇਹ ਵੀ ਉਹ ਖਾਂਦੇ ਆ। ਸਾਰੇ ਪੈਸੇ ਦੱਸ ਦੇ ਕਿੰਨੇ ਹੋ ਗਏ ਬਾਈ?
3820 ਹੋ ਗਏ ਸਰ, 3820।
3800 ਦੇ। ਇਹ ਬਾਈ ਜੀ ਦੇਖ ਲਓ ਸਾਡੇ ਸਬਸਕ੍ਰਾਈਬਰ ਹੈ ਤੇ ਸ਼ੁਕਰੀਆ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਪੈਸ਼ਲ ਦੇਖ ਲਓ ਇੱਥੇ ਖੜੇ ਖੜੇ ਕਹਿੰਦੇ ਕਾਫੀ ਪਿਆਏ ਬਿਨਾਂ ਨਹੀਂ ਤੋਰਨਾ, ਕਹਿੰਦੇ ਕਾਫੀ ਨਾਲ ਵੀ। ਉਹ ਡੱਬਾ ਉਹਨਾਂ ਵਾਲੇ ਚੋਂ ਇੱਕ ਖੋਲ ਲਈ ਆਪਾਂ, ਜਿਹੜਾ ਉਹਨਾਂ ਵਾਲੇ ਚੋਂ ਹੀ ਖੋਲ ਲੈਂਦੇ ਇੱਕ, ਹੋਰ ਕੀ ਆ। ਰੱਖੋ ਜੀ, ਪੀਨੇ ਆ ਬਾਈ।
ਤੁਹਾਡੇ ਬਲੌਗ ਅਸੀਂ ਡੇਲੀ ਦੇਖਦੇ ਆ ਜੀ, ਬਹੁਤ ਮਜ਼ਾ ਆਉਂਦਾ, ਸਾਰੀ ਫੈਮਿਲੀ ਬੈਠ ਕੇ ਦੇਖਦੇ ਆ ਔਰ ਬਹੁਤ ਪਿਆਰ ਆ ਤੁਹਾਡੇ ਨਾਲ।
ਧੰਨਵਾਦ ਬਾਈ ਜੀ, ਸ਼ੁਕਰੀਆ ਵੀਰੇ, ਸ਼ੁਕਰੀਆ ਵੀਰੇ, ਮਿਹਰਬਾਨੀ ਤੁਹਾਡੀ, ਬਹੁਤ ਸਾਰਾ ਪਿਆਰ ਤੁਹਾਨੂੰ। ਇਹ ਦੇਖ ਲਓ ਤੁਰਦੇ ਫਿਰਦੇ ਪਿਆਰ ਕਰਨ ਵਾਲੇ ਮਿਲ ਜਾਂਦੇ, ਦੇਖਣ ਵਾਲੇ। ਚਲੋ ਜੀ ਬੈਠੋ। ਲਓ ਜੀ ਸਮਾਨ ਕਰਾ ਲਿਆ ਪੈਕ, ਨਿਕਲੀ ਅਗਲੇ ਸਫ਼ਰ ਤੇ ਹੁਣ ਵਾਘੇ ਦੇ ਵੱਲ ਨੂੰ, ਵਾਘੇ ਦੇ ਬਾਰਡਰ। ਧੁੰਦ ਅੱਜ ਬਹੁਤ ਹੈ, ਕਲੈਰਿਟੀ ਮੈਨੂੰ ਲੱਗਦਾ ਵਿਜ਼ੀਬਿਲਟੀ ਘੱਟ ਹੋਣੀ ਹੈ, ਦਿਖਣਾ ਨਹੀਂ ਦੂਰ ਤੱਕ। ਵਲੌਗਰ 'ਚ ਵਲੌਗਰ ਵੱਜਦੇ ਫਿਰਦੇ ਆ। ਪਾਲੀ ਪਾਲੀ ਬਾਈ ਵੀ ਕਹਿੰਦੇ ਜੀ ਵੀਡੀਓ ਬਣਾਉਣ ਲੱਗੇ ਮੁੰਡੇ। ਲਓ ਜੀ ਬੈਠੀਏ ਇੱਕ ਵਾਰ ਫੇਰ ਸਫ਼ਰ ਵਧਾਈਏ ਅੱਗੇ ਤੇ ਚਲੋ ਖੁਸ਼ੀ। ਇਹ ਆ ਗਿਆ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਬਾਬਾ ਸ਼ਹੀਦਾਂ ਸਿੰਘਾਂ ਗੁਰੂ ਘਰ।
ਦੀਪ ਸਿੰਘ।
ਤਰਨ ਤਾਰਨ ਰੋਡ ਤੇ ਸੀ ਅਸੀਂ, ਬਾਹਰ ਬਾਹਰ ਅੰਮ੍ਰਿਤਸਰ ਦੇ ਬਾਈਪਾਸ ਹੁੰਦੇ ਹੋਏ ਜਾਣਾ। ਤੇ ਜਿਹੜੇ ਹਿਸਾਬ ਨਾਲ ਨਾ ਲਹਿੰਦੇ ਪੰਜਾਬ ਵਾਲਿਆਂ ਨੂੰ ਸੋਨ ਪਾਪੜੀ ਪਸੰਦ ਆ, ਮੈਨੂੰ ਲੱਗਦਾ ਹਲਦੀਰਾਮ ਨੂੰ ਇੱਕ ਦੋ ਫਰੈਂਚਾਈਜ਼ ਲਾਹੌਰ ਵੀ ਖੋਲ੍ਹਣੀਆਂ ਚਾਹੀਦੀਆਂ ਆਪਦੀਆਂ ਤੇ ਵਧੀਆ ਸਮਾਨ ਵਿਕਿਆ ਕਰੂਗਾ। ਹਰ ਵਾਰ ਜਦੋਂ ਪਿਛਲੀ ਵਾਰ ਗਏ ਸੀ ਉਦੋਂ ਵੀ ਕਿੰਨੇ ਡੱਬੇ ਮੰਗਾਏ ਉਹਨਾਂ ਨੇ ਸਪੈਸ਼ਲ, ਇਸ ਵਾਰ ਫੇਰ ਸਪੈਸ਼ਲ ਗਿਆ ਸੀਗਾ। ਤਕਰੀਬਨ ਪੌਣੇ ਕੁ ਘੰਟੇ ਦੇ ਸਫ਼ਰ ਬਾਅਦ ਜੀ ਤੇ ਅਸੀਂ ਪਹੁੰਚ ਗਏ ਹਾਂ ਅਟਾਰੀ ਬਾਰਡਰ ਤੇ। ਸੰਗਤ ਵਾਹਵਾ ਦਿਖ ਰਹੀ ਹੈ ਤੇ ਸਾਰੀ ਜਥੇ ਨਾਲ ਉਧਰਲੇ ਪਾਸੇ ਜਾਣ ਵਾਲੀ ਹੈ ਨਨਕਾਣਾ ਸਾਹਿਬ ਨੂੰ। ਤੇ ਬੈਗ ਉਤਾਰ ਲਈਏ ਬਸ ਰੁੱਕ ਕੇ।
ਡੈਡੀ ਫੌਜੀਆਂ ਨੂੰ ਕਹੀ ਜਾਂਦਾ ਉਹ ਸਮਾਨ ਤਾਂ ਤਾਰ ਲੈਣ ਦੇ।
ਸਮਾਨ ਔਖਾ ਇਹਨਾਂ ਦੇ ਲਈ ਵੀ ਉਹ ਹੈ, ਹੈਡੇਕ, ਟ੍ਰੈਫਿਕ ਬਹੁਤ ਹੈਗੀ। ਇੱਥੇ ਇੱਥੇ ਉਤਾਰ ਲਓ। ਲਓ ਜੀ,
ਕੁੱਟਣਗੇ ਡੈਡੀ ਉਹ ਆਪਾਂ ਨੂੰ ਫਿਰ।
ਚਲੋ ਜੀ, ਆ ਜਾਓ, ਤਾਰੋ ਸੰਗਤ ਦੇ ਸਮਾਨ। ਪਹਿਲਾਂ ਆਪ ਆ ਜਾਓ, ਸਮਾਨ ਲਾਸਟ ਤੇ ਬਾਅਦ ਚੋਂ ਉਤਾਰ ਲਾਂਗੇ ਸਾਰਾ।
ਚਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ? ਅੱਛਾ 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 ਅੱਛਾ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਅੱਛਾ, ਬਸ ਕੋਈ ਨਹੀਂ, ਮਿਲਦੇ ਆ ਜੀ। ਹਾਂ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਠੀਕ ਠਾਕ ਹੋ? ਹਾਂਜੀ ਹਾਂਜੀ, ਚੜ੍ਹਦੀ ਕਲਾ।
ਕੀ ਹਾਲ ਬੇਟੇ?
ਲੈ ਗੁਆਂਢੀ ਪਿੰਡਾਂ ਦੇ ਮਿਲਣ ਲੱਗੇ ਸਾਡੇ ਢੱਡਰੀਆਂ, ਗੁਆਂਢੀ ਪਿੰਡ ਸਾਡੇ ਢੱਡਰੀਆਂ। ਇਹ ਡੈਡੀ ਆ ਗਏ ਜੀ, ਡੈਡੀ ਆ ਗਏ। ਆ
ਡੈਡੀ ਉਹ ਚੱਕੋ, ਟੈਚੀ ਥੱਲੇ ਡਿੱਗ ਗਿਆ ਆਪਣਾ।
ਸਮਾਨ ਸਾਰਾ ਉਤਾਰ ਲਿਆ ਜੀ। ਕਰਮਾਂ ਦੀ ਗੱਲ ਹੁੰਦੀ ਹੈ, ਦੇਖ ਲਓ, ਪਹਿਲੀ ਵਾਰ ਜਦੋਂ ਇਕੱਲੇ ਖੁਸ਼ੀ ਗਈ ਸੀ ਪਾਕਿਸਤਾਨ, ਦੂਜੀ ਵਾਰ ਮੈਂ ਤੇ ਖੁਸ਼ੀ ਗਏ, ਤੇ ਤੀਜੀ ਵਾਰ ਹੁਣ ਲਗਾਤਾਰ ਅਸੀਂ ਜਾ ਰਹੇ ਹਾਂ 2022 ਤੋਂ।
ਪਹਿਲਾਂ ਇੱਕ, ਫਿਰ ਦੋ, ਫਿਰ 6।
ਹੁਣ ਐਤਕੀ ਸਾਰਾ ਪਰਿਵਾਰ, ਸਾਰੇ ਪਰਿਵਾਰ ਦਾ ਵੀਜ਼ਾ ਲੱਗਿਆ ਜੀ, ਤੇ ਕਾਫੀ ਸਾਰੀਆਂ ਸੰਗਤਾਂ ਜਿਹੜੀਆਂ ਦੇਖਣ ਵਾਲੀਆਂ ਉਹ ਮਿਲ ਵੀ ਰਹੇ ਆ, ਤੇ ਬਾਕੀ ਹੁਣ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ ਸਾਰਾ।
ਹਾਂਜੀ ਹਾਂਜੀ, thank you ਜੀ, thank you ਜੀ। ਹਾਂਜੀ ਹਾਂਜੀ, ਤੁਸੀਂ ਵੀ ਚੱਲੇ ਨਾਲ? ਅੱਛਾ ਅੱਛਾ, thank you ਜੀ, thank you so much.
ਲਓ ਜੀ, ਹੋਈਏ ਥੋੜਾ ਥੋੜਾ ਕਰਕੇ ਬਾਰਡਰ ਦੇ ਨੇੜੇ ਨੂੰ। ਮੈਨੂੰ ਐਂ ਲੱਗਦਾ ਵੀ ਅੱਜ ਕ੍ਰਾਸ ਕਰਨ ਨੂੰ ਜੀ ਸਾਨੂੰ ਲੱਗਣਗੇ 2-3 ਘੰਟੇ ਘੱਟੋ ਘੱਟ। ਕਾਰਨ ਉਹਦਾ ਇਹ ਹੈ ਕਿਉਂਕਿ ਸੰਗਤ ਬਹੁਤ ਹੈ। ਹੋਰ ਜੀ, ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਅੱਗੇ ਲੰਗਰ ਵੀ ਚੱਲ ਰਿਹਾ ਜੀ, ਚਾਹ ਛਕ ਲਈਏ ਥੋੜੀ ਥੋੜੀ। ਲਾਹੌਰ ਇੱਥੋਂ ਵੈਸੇ ਦੂਰ ਨਹੀਂ, 23 ਕਿਲੋਮੀਟਰ ਹੈ ਸਾਰਾ, ਤੇ ਸਫ਼ਰ ਥੋੜਾ ਹੀ ਹੈ ਪਰ ਲੰਬਾ ਬਹੁਤ ਹੈ ਇਹ।
ਆਪਾਂ ਪਾਣੀ ਵੀ ਲੈਣਾ ਰਿਪਨ। ਡੈਡੀ ਪਾਣੀ ਲੈ ਲਿਓ।
ਪਾਣੀ ਦੀਆਂ ਬੋਤਲਾਂ ਲੈ ਲਓ ਜੀ ਛੋਟੀਆਂ, ਨਾਲੇ ਆਪਾਂ ਨੂੰ ਉਹ ਥੋੜੀ ਢਾਬੇ ਤੋਂ ਲੈ ਲੈਣੇ ਅੱਗੇ। ਨਾਲੇ ਬਾਈ ਮੈਂ ਤੁਹਾਨੂੰ ਇੰਟਰੋਡਿਊਸ ਕਰਾਦਾ ਸਾਰਿਆਂ ਨਾਲ। ਇਹ ਨੇ ਤੇਜ ਅੰਕਲ ਗੁਰਤੇਜ ਸਿੰਘ, ਤੇ ਉਹ ਕਾਬਲ ਅੰਕਲ, ਉਹਨਾਂ ਨੂੰ ਤੁਸੀਂ ਪਹਿਲਾਂ ਦੇਖਿਆ ਹੋਣਾ, ਹੇਮਕੁੰਟ ਸਾਹਿਬ ਗਏ ਸੀ ਆਪਣੇ ਨਾਲ। ਤੇ ਇਹ ਨੇ ਜੀ ਕਾਕਾ ਸਿੰਘ ਜੀ, ਬਲਜਿੰਦਰ ਸਿੰਘ, ਇਹ ਕੁਲਦੀਪ ਭੈਣ ਦੇ ਡੈਡੀ ਨੇ ਕੈਨੇਡਾ ਮਿਲੇ ਸੀ ਉਹਨਾਂ ਨੂੰ, ਠੀਕ ਹੈ।
ਬਾਲਾ ਮਿੱਠਾ ਤਾਂ ਨਹੀਂ ਹੈ?
ਤੇ ਇਹ ਆਪਣੇ ਫਾਦਰ ਸਾਹਿਬ ਆ ਗਏ ਜੀ, ਆਹ ਸੈਕੰਡ ਫਾਦਰ, ਫਾਦਰ ਫਾਦਰ ਇਕੱਠੇ ਹੋ ਗਏ ਦੋ। ਤੇ ਇੱਧਰ ਮੰਮੀਆਂ ਨੇ, ਦੋਨੇ ਮੰਮੀ ਆ ਗਈਆਂ, ਉਹ ਮਾਸੀ ਜੀ ਆ ਗਏ ਮੇਰੇ, ਤੇ ਖੁਸ਼ੀ ਆ ਗਈ।
ਕੁੜਮ ਕੁੜਮ ਦੇਖਾ, ਮਿੱਠਾ ਦੇਖਦੀ ਆ ਪਹਿਲਾਂ।
ਤੇ ਨਾਲ ਪ੍ਰਮੋਦ ਕਿੱਥੇ ਆ? ਪ੍ਰਮੋਦ ਇੱਧਰ ਨਾਲ ਆ, ਪ੍ਰਮੋਦ ਜੀ ਆ ਗਏ। ਇਹਨਾਂ ਦਾ ਨਾਮ ਪ੍ਰਮੋਦ ਕਿਉਂ ਪਿਆ ਇਹ ਤੁਹਾਨੂੰ ਮੈਂ ਅੱਗੇ ਜਾ ਕੇ ਹੌਲੀ ਹੌਲੀ ਦੱਸੂ। ਵੈਸੇ ਇਹਨਾਂ ਦਾ ਨਾਮ ਪਾਲੀ ਰੂਪਾ ਜਿਹੜੀ ਆ,
ਵੀ ਲੱਗਦਾ ਪਰਨੇ ਤੋਂ ਮੈਂ ਪ੍ਰਮੋਦ ਲੱਗ ਰਿਹਾ ਸਰਦਾਰ ਬੰਦੇ।
ਪਰਨਾ ਤੁਸੀਂ ਜਾਣ ਕੇ ਬੰਨਿਆਗਾ ਹੁਣ ਵੀ ਮੈਨੂੰ ਪ੍ਰਮੋਦ ਨਾ ਕਹਿਣ।
ਆਪਣੇ ਘਰ ਵਾਲੇ ਲੱਡੂ ਕੱਢੋ ਜਿਹੜੇ ਘਰੋਂ ਬਣਵਾਏ ਨੇ।
ਇਹ ਵੀ ਸੰਗਤ ਨੂੰ ਨਾਲ ਹੀ ਲੈ ਲਿਆ ਬਾਬੇ।
ਚਾਹ ਛਕ ਲਈ ਜੀ ਗਰਮਾ ਗਰਮ, ਤੇ ਹੁਣ ਅਸੀਂ ਚੱਲੇ ਆਂ ਅਗਲੇਰੀ ਕਾਰਵਾਈ ਦੇ ਹਿੱਤ। ਤੇ ਅੱਗੇ ਫਾਰਮ ਭਰਨਾ ਹੁਣ, ਮੇਰੇ ਖਿਆਲ 'ਚ ਫਾਰਮ ਭਰਿਆ ਜਾਂਦਾ ਹੁੰਦਾ, ਤੇ ਜਿਹੜਾ ਕਸਟਮ ਫਾਰਮ ਹੁੰਦਾ ਜਾਂ ਇਮੀਗ੍ਰੇਸ਼ਨ ਤੇ ਦੇਣਾ ਹੁੰਦਾ।
ਸਰਕਾਰੀ ਪਾਰਕਿੰਗ 700 ਮੀਟਰ ਲਾਹੌਰ ਇੱਥੋਂ ਸਾਰੀ 23 ਕਿਲੋਮੀਟਰ ਹੈ।
ਫਾਰਮ ਦੇ ਦਿਓ ਜੀ 12
ਅੱਗੇ ਬੋਰਡ ਆਊਗਾ, ਤੁਹਾਨੂੰ ਦਿਖਾਵਾਂਗੇ, ਤੇ ਇੱਥੋਂ ਇਹ ਫਾਰਮ ਮਿਲ ਜਾਣਗੇ।
ਫਾਰਮ।
ਤੇ ਇੱਕ ਜਣਾ ਹੀ ਫੜ ਲਓ ਸਾਰੇ,
ਆ ਦੇ ਗਿਣ ਕੇ
ਇੱਕ ਜਣਾ ਫੜ ਲਓ। 11 ਜਣੇ ਆ,
11 11 ਦੇ ਦਿਓ ਜੀ।
11 ਦਿਓ ਜੀ।
11 ਫਾਰਮ ਲੈ ਲਓ। ਇਹੋ ਜਿਹਾ ਫਾਰਮ ਹੁੰਦਾ ਆ, ਦਿਓ ਬਾਪੂ ਜੀ ਇੱਕ। ਇਹੋ ਜਿਹਾ ਫਾਰਮ ਹੁੰਦਾ ਜੀ ਇਹ ਆ ਤੁਹਾਡੇ ਸਾਹਮਣੇ ਹੈਗਾ, ਫਾਰ ਇੰਡੀਅਨਸ ਓਨਲੀ, ਓਨਲੀ ਜਿਹੜੇ ਇੰਡੀਅਨ ਨੈਸ਼ਨਲ ਹੈ ਉਹੀ ਇਹ ਫਾਰਮ ਨੂੰ ਭਰਨਗੇ। ਤੇ ਹੁਣ ਸਾਰੇ ਜਣੇ ਭਰ ਦਈਏ, ਇੱਕ ਜਣਾ ਇੱਕ ਜਣਾ ਖੁਸ਼ੀ ਸਾਰਿਆਂ ਦੇ ਭਰ ਦੋ।
ਡੈਡੀ ਫਾਰਮ ਭਰਨਾ।
ਆ ਲਓ, ਸਾਰੇ ਇਕੱਠੇ ਕਰ ਲਓ ਖੁਸ਼ੀ, ਸਾਰਿਆਂ ਦੇ ਭਰ ਦੋ।
ਮੈਨੂੰ ਇਹ ਬੰਦੇ ਗਿਣ ਲਈ ਆਪਾਂ
ਇਹ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਨਾਲ ਇੰਨੀ ਮਦਦ ਕੀਤੀ ਸਾਡੀ, ਇੱਥੇ ਤੱਕ ਛੱਡ ਕੇ ਗਏ ਨੇ, ਦੇਖ ਲਓ ਕੱਲਾ ਉਤਾਰ ਕੇ ਨਹੀਂ ਮੁੜੇ।
ਖੜੇ ਖੜੇ ਭਰ ਲਾਂਗੇ।
ਧੰਨਵਾਦ ਬਾਈ ਜੀ। ਕੀ ਨਾਮ ਹੈ ਜੀ ਤੁਹਾਡਾ?
ਤੁਹਾਡਾ ਵੀ ਬਹੁਤ ਬਹੁਤ ਸਰਦਾਰ ਵਿਕਰਮ ਸਿੰਘ ਜੀ।
ਸਰਦਾਰ ਵਿਕਰਮ ਸਿੰਘ। ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਵੇਰਕੇ ਲੋਕਲ ਅੰਮ੍ਰਿਤਸਰ ਤੋਂ।
ਵੇਰਕੇ ਤੋਂ।
ਆ ਉੱਥੇ ਉੱਥੇ।
ਚਲੋ ਜਿੱਦਣ ਆਏ ਫਿਰ ਮਿਲਦੇ ਹਾਂ। ਸ਼ੁਕਰੀਆ, ਮਿਹਰਬਾਨੀ ਹੈ। ਚੰਗਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ, ਇਹ ਜਾਂਦੇ ਜਾਂਦੇ ਦੇਖੋ ਲਾਈਨਾਂ ਹੀ ਲਾਈਨਾਂ, ਤੇ ਅੱਗੇ ਫੇਰ ਲਾਈਨ ਲੱਗੀ ਹੋਈ ਹੈ। ਉਹ ਉੱਥੋਂ ਅਸੀਂ ਅੰਦਰ ਜਾਣਾ, ਜਿੱਥੋਂ ਦੀ ਪਹਿਲਾਂ ਕਹਿੰਦੇ ਲੰਘੇ ਹੋਈ ਉਹਦਾ ਪਤਾ ਹੁੰਦਾ ਰਾਹ ਰਸਤਿਆਂ ਦਾ ਕਿ ਕਿੱਥੋਂ ਕਿੱਥੋਂ ਨਹੀਂ ਜਾਣਾ। ਇੱਥੋਂ ਇਮੀਗ੍ਰੇਸ਼ਨ ਦੇ ਵੱਲੋਂ ਅੰਦਰ ਐਂਟਰ ਹੋ ਜਾਂਗੇ ਜੀ, ਤੇ ਫਿਰ ਇਮੀਗ੍ਰੇਸ਼ਨ ਕਰਾ ਕੇ ਫਿਰ ਬਿਲਕੁਲ ਬਾਰਡਰ ਤੇ ਪਹੁੰਚਾਂਗੇ।
ਹਾਂਜੀ,
ਇੱਥੋਂ ਜਿਹੜਾ ਬਾਰਡਰ ਹੈ ਲਗਭਗ ਹੋਣਾ 1 ਕਿਲੋਮੀਟਰ, 1 ਕਿਲੋਮੀਟਰ ਤੋਂ ਉੱਪਰ ਆ। ਤੁਹਾਡੇ ਫਾਰਮ ਆ ਗਏ ਚਾਚਾ ਜੀ, ਭਰੇ ਗਏ? Okay okay. ਮੌਸਮ ਅੱਜ ਕਾਫੀ ਜ਼ਿਆਦਾ ਖਰਾਬ ਹੈਗਾ ਵੈਸੇ, ਪਿਛਲੇ 5-7 ਦਿਨ ਤੋਂ ਮੈਨੂੰ ਲੱਗਦਾ ਇੰਨਾ ਨਹੀਂ। ਅੱਗੇ ਅਸੀਂ ਦੇਖਦੇ ਹੁੰਦੇ ਹਾਂ ਇੱਥੋਂ ਨਾ ਜਿਹੜੇ ਝੰਡੇ ਆ ਦੋਵੇਂ ਇੰਡੀਆ ਦਾ ਤੇ ਪਾਕਿਸਤਾਨ ਦਾ, ਦੋਵੇਂ ਝੰਡੇ ਇੱਥੋਂ ਸਾਫ਼ ਦਿਖਦੇ ਹੁੰਦੇ ਆ। ਇਹ ਪਤਾ ਨਹੀਂ ਧੁੰਦ ਹੈ, ਪਤਾ ਨਹੀਂ ਧੂੰਆਂ ਹੈ, ਪਤਾ ਨਹੀਂ ਪ੍ਰਦੂਸ਼ਣ ਹੈ, ਪਤਾ ਰੱਬ ਜਾਣਦਾ ਕੀ ਹੈ, ਪਰ ਸਮੌਗ ਹੈ, ਪਾਲੀ ਬਾਈ ਕਹਿੰਦੇ ਸਮੌਗ ਹੈ। ਉਹਦੇ ਕਰਕੇ ਨਾਲੇ ਤਾਂ ਪਰੇਸ਼ਾਨੀ ਬਹੁਤ ਆ, ਸਾਹ ਲੈਣ 'ਚ ਵੀ ਥੋੜ੍ਹਾ ਜਿਹਾ ਹੈਗਾ। 5 ਕੁ ਦਿਨਾਂ ਦਾ ਮੈਨੂੰ ਲੱਗਦਾ ਜਿੱਦਣ ਮੀਂਹ ਪਊਗਾ ਸ਼ਾਇਦ ਉਦਣ ਠੀਕ ਹੋਊਗਾ। ਤੇ ਲਾਹੌਰ ਤਾਂ ਕਹਿੰਦੇ ਇਦੋਂ ਵੀ ਵੱਡਾ ਸ਼ਹਿਰ ਹੈ ਅੰਮ੍ਰਿਤਸਰ ਤੋਂ, ਤੇ ਉੱਥੇ ਤਾਂ ਇਦੋਂ ਵੀ ਜ਼ਿਆਦਾ ਇਹ ਮੈਨੂੰ ਲੱਗਦਾ ਸਮੱਸਿਆ ਹੋਊਗੀ ਹੈ।
ਐ ਫੀਲ ਹੋ ਰਿਹਾ ਜਿਵੇਂ
ਤੇ ਅੰਮ੍ਰਿਤਸਰ ਪਿੰਡਾਂ ਵੱਲ ਸਾਡੇ ਵੱਲ ਬਰਨਾਲੇ ਹੋਰ ਉਧਰ ਹਜੇ ਸਹੀ ਸੀ, ਅੰਮ੍ਰਿਤਸਰ ਜ਼ਿਆਦਾ ਲੱਗ ਰਹੀ ਹੈ ਮੈਨੂੰ ਲੱਗਦਾ। ਜਿੱਥੇ ਜਿੱਥੇ ਸ਼ਹਿਰ ਵੱਡੇ ਆ, ਜਿੰਨੀ ਟ੍ਰੈਫਿਕ ਜ਼ਿਆਦਾ, ਉਹਦੇ ਕਰਕੇ ਜ਼ਿਆਦਾ ਸਮੱਸਿਆ ਹੈਗੀ।
ਅਸੀਂ ਤਾਂ ਲਾਈਨ 'ਚ ਜਾ ਰਹੇ ਹਾਂ, ਜਿਹੜੇ ਨਹੀਂ ਲਾਈਨ 'ਚ ਜਾ ਰਹੇ ਉਹਨਾਂ ਨੂੰ ਤਾਂ ਤੁਸੀਂ ਰੋਕਦੇ ਨਹੀਂ ਹੈਗੇ।
ਖੁੱਲ੍ਹ ਗਏ ਜੀ ਦਰਵਾਜ਼ੇ, ਕੰਡੇ ਵਾਲੀਆਂ ਤਾਰਾਂ ਲੰਘਣੀਆਂ ਅੱਜ।
ਹਾਂ, ਖੜਨਾ ਹੀ ਆ ਉੱਥੇ ਜਾ ਕੇ। ਹਾਂ,
ਚਲੋ ਚਲੋ ਚਲੋ। ਲਓ ਜੀ, ਐਂਟਰੀ ਹੋਣ ਜਾ ਰਹੀ ਆ। ਪਾਸਪੋਰਟ ਦਿਖਾ ਦਈਏ ਤੇ ਫਿਰ ਪੋਲੀਓ ਦੀ ਬੂੰਦ ਪੀਣੀ ਅੰਦਰ।
ਲਓ ਜੀ, ਅੰਦਰ ਐਂਟਰੀ ਹੋ ਗਈ ਤੇ ਸਮਾਨ ਹੁਣ ਇਹਨਾਂ ਕੋਲ ਰੱਖ ਦਈਏ, ਜ਼ਿਆਦਾ ਵਧੀਆ। ਹਾਂਜੀ,
ਆਪਣੇ ਨੇੜੇ ਹੀ ਤਾਂ ਹੈਗਾ ਇੱਥੋਂ ਹੁਣ।
ਬਹੁਤ ਲੰਬੀ ਲਾਈਨ ਹੈ ਜੀ ਸੰਗਤ ਦੀ, ਉਹ ਤੱਕ ਦੂਰ ਤੱਕ ਦਿਖਦੀ ਅੱਖ ਨਾਲ। ਤੇ ਸੂਰਜ ਦੇਵਤਾ ਵੀ ਥੋੜਾ ਜਿਹਾ ਨਿਕਲਿਆ, ਮਾੜਾ ਜਿਹਾ ਚਾਨਣ ਹੋਇਆ ਥੋੜਾ ਜਿਹਾ ਹੁਣ ਸਵੇਰ ਨਾਲ। ਸਵੇਰੇ ਆਓ, ਬਾਅਦ ਚੋਂ ਆਓ, ਇਕੱਠ ਇੰਨੀ ਰਹਿੰਦਾ ਸੰਗਤ ਦਾ। ਇਹ ਅਸੀਂ ਪਹੁੰਚ ਗਏ ਜੀ ਅੰਦਰਲੇ ਪਾਸੇ ਯਾਤਰੀ ਟਰਮੀਨਲ ਤੇ, ਤੇ ਇੱਥੇ ਹੁਣ ਹੋਣੀ ਜੀ ਆਪਣੀ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਦਾ ਦਫ਼ਤਰ ਹੈ, ਐਂ ਕਹਿ ਸਕਦੇ ਹੋ ਤੁਸੀਂ, ਅਟਾਰੀ ਬਾਰਡਰ ਤੇ। ਇਮੀਗ੍ਰੇਸ਼ਨ ਡਨ ਹੋ ਗਿਆ ਜੀ ਸਾਰਾ, ਤੇ ਇਸ ਤੋਂ ਅੱਗੇ ਬੱਸਸ ਆਉਂਦੀਆਂ। ਆਹ ਬੱਸਾਂ ਲੱਗੀਆਂ ਹੋਈਆਂ, ਇਹ ਤੁਹਾਨੂੰ ਦਿਖਾਇਆ ਸੀ। ਸਾਰੀ ਸੰਗਤ ਇਹਨਾਂ 'ਚ ਬੈਠ ਕੇ ਜ਼ੀਰੋ ਲਾਈਨ ਤੱਕ ਉਤਾਰ ਕੇ ਆਉਂਦੇ, ਜਮਾ ਗੇਟ ਤੱਕ ਉਤਾਰ ਕੇ ਆਉਣਗੇ। ਸਾਰਿਆਂ ਦਾ ਹੋ ਗਿਆ। ਆਹ ਬੈਠੀ ਹੈ ਸਾਡੀ ਸਾਰੀ ਫੈਮਿਲੀ, ਤੇ ਬੈਗ ਇਹਦੇ 'ਚ ਲੱਦ ਕੇ ਜਾਂਦੇ ਨੇ, ਛੋਟੇ ਹਾਥੀਆਂ 'ਚ ਲੱਦ ਲੈਂਦੇ ਨੇ ਇਹ। ਇਹ ਦੇਖੋ ਇਸ ਤਰੀਕੇ ਨਾਲ। ਤੇ ਹੁਣ ਹੋਰ ਬੱਸ ਆਉਂਦੀ ਹੈ ਤੇ ਫਿਰ ਪਹੁੰਚਦੇ ਆ ਜੀ ਜ਼ੀਰੋ ਲਾਈਨ ਤੇ। ਬਿਲਕੁਲ ਬਾਰਡਰ ਤੇ ਪਹੁੰਚ ਗਏ ਜੀ ਜ਼ੀਰੋ ਲਾਈਨ ਤੇ, ਤੇ ਸਮਾਨ ਇੱਥੇ ਸਾਰਾ ਅਸੀਂ ਉਤਾਰ ਰਹੇ ਹਾਂ ਹੁਣ ਆਪਣਾ, ਤੇ ਹੁਣ ਜਲਦੀ ਕਰਦੇ ਹਾਂ ਗੇਟ ਪਾਰ। ਤੇ ਅਸੀਂ ਹੁਣ ਮਿਲਣਾ ਸਾਡੇ ਬੇਬੇ ਬਾਪੂ ਨੂੰ, ਉਹਨਾਂ ਨੂੰ ਜਥੇ ਵਾਲਿਆਂ ਨੂੰ ਅਲੱਗ ਤੋਂ ਬੁਲਾ ਰਹੇ ਆ, ਸਾਨੂੰ ਅਲੱਗ ਤੋਂ, ਕਿਉਂਕਿ ਸਾਡਾ ਵਿਜ਼ਿਟ ਵੀਜ਼ਾ ਪਹਿਲਾਂ ਵਾਂਗੂ ਖੁੱਲ੍ਹਾ ਵੀਜ਼ਾ ਹੈਗਾ ਤੇ ਉਹਨਾਂ ਦਾ ਜਥੇ ਵਾਲਾ ਹੈਗਾ, ਤੇ ਉਹਨਾਂ ਨੂੰ ਅਲੱਗ ਲੈ ਕੇ ਜਾ ਰਹੇ ਨੇ। ਸ਼ਾਇਦ ਗੇਟ ਟੱਪਣ ਵੇਲੇ ਅਸੀਂ ਸਾਰੇ ਜਾਣੇ ਇਕੱਠੇ ਹੋ ਜਾਵਾਂਗੇ। ਲਓ ਜੀ, ਸਾਰਾ ਕੰਮ ਡਨ ਹੋ ਗਿਆ। ਲਾਸਟ ਇੱਥੇ ਚੈੱਕ ਪੋਸਟ ਹੈ ਜਿੱਥੇ ਮਤਲਬ ਐਂਟਰੀ ਹੁੰਦੀ ਹੈ, ਤੇ ਉਹ ਵੀ ਹੋ ਗਈ। ਬੇਬੇ ਬਾਪੂ ਵੀ ਆ ਗਏ ਜੀ, ਪਹੁੰਚ ਗਏ। ਤੇ ਇਹ ਚਾਚਾ ਜੀ BSF में चाहिए थे ਸਰ, ਇਹ BSF में चाहिए थे, ਇਹਨਾਂ ਨੂੰ BSF 'ਚ ਜਾਣ ਦੇਣਾ ਸੀਗਾ। ਲਓ ਜੀ, ਬਾਰਡਰ ਹੋ ਰਿਹਾ ਕ੍ਰਾਸ, ਜ਼ੀਰੋ ਲਾਈਨ ਤੇ ਆ ਬਿਲਕੁਲ। ਚਲੋ ਪਾਸਪੋਰਟ ਖੁਸ਼ੀ, ਪਾਸਪੋਰਟ ਦਿਓ। ਸੰਗਤ ਸਾਡੀ ਸਾਰੀ ਆ ਗਈ। ਇਸ ਵਾਰ ਅਲੱਗ-ਅਲੱਗ ਜਾਣਾ ਪਿਆ, ਪਿਛਲੀ ਵਾਰ ਤਾਂ ਇਕੱਠੇ ਜਾਣ ਦਿੱਤਾ ਸੀਗਾ। ਖੜ ਜਿਓ ਇੱਥੇ ਜੀ, ਹਾਂ ਰੁਕ ਜਿਓ।
ਜਾਓ ਜਾਓ ਡੈਡੀ, ਉਰੇ ਨੂੰ ਦੇਖਦੇ।
ਹਾਂਜੀ, ਆਹ ਜ਼ੀਰੋ ਲਾਈਨ ਆ ਥੱਲੇ ਦੇਖੋ। ਲਓ ਜੀ, ਤੇ ਟੈਚੀ ਆਪਣੇ ਉਹ ਪਹੁੰਚ ਗਏ, ਉਹ ਉੱਥੇ ਟਿਕ ਜਾਣਗੇ ਤੇ ਇਹ ਤੋਂ ਬਾਅਦ ਚ ਅਗਲੇ ਬੰਦੇ ਚੱਕ ਕੇ ਲੈ ਜਾਣਗੇ। ਇਹ ਦੇਖੋ, ਇਹ ਹੈ ਜੀ ਜ਼ੀਰੋ ਲਾਈਨ, ਤੇ ਇਹ ਹੋ ਗਿਆ ਕ੍ਰਾਸ। ਆ ਗਈ ਤਾਰ ਜੀ। ਲਓ ਜੀ, ਆ ਗਏ ਲਹਿੰਦੇ ਪੰਜਾਬ ਵਾਲੇ ਪਾਸੇ ਇੱਕ ਵਾਰ ਫੇਰ ਯਾਤਰਾ ਦੇ। ਤੇ ਐਤਕੀ ਜਿਹੜਾ ਇੱਧਰਲਾ ਪਾਸਾ ਇਹ ਬੰਦ ਹੈ, ਮੈਂ ਤੁਹਾਨੂੰ ਦਿਖਾਵਾਂ। ਅੱਗੇ ਤਾਂ ਇੱਥੋਂ ਲੰਘੇ ਸੀ, ਕਾਫੀ ਕੁਝ ਬਦਲ ਗਿਆ ਇੱਕ ਸਾਲ 'ਚ ਹੀ। ਤੇ ਐਤਕੀ ਮੈਨੂੰ ਲੱਗਦਾ ਇੱਧਰ ਸਾਈਡ ਉੱਤੋਂ ਦੀ ਲੈ ਕੇ ਜਾਣਗੇ, ਤੁਹਾਨੂੰ ਦਿਖਾ ਦਈਏ। ਤੇ ਆਹ ਦੇਖੋ, ਇੱਧਰ ਦੀ ਲੈ ਕੇ ਜਾ ਰਹੇ ਆ। ਤੇ ਪਿਛਲੇ ਵਾਰ ਇੱਥੋਂ ਗਏ ਸੀ ਜੀ ਸਿੱਧਾ ਇੱਧਰ ਨੂੰ, ਤੇ ਹੁਣ ਕਹਿੰਦੇ ਕੰਸਟਰਕਸ਼ਨ ਚੱਲ ਰਹੀ ਹੈ ਇੱਥੇ, ਸਾਰੀ ਚੀਜ਼ ਬੰਦ ਕੀਤੀ ਹੋਈ ਹੈ ਤੇ ਸੰਗਤ ਸਾਰੀ ਲੰਘ ਕੇ ਆ ਰਹੀ ਹੈ। ਇਹ ਦੇਖੋ ਸਾਹਮਣੇ ਵਾਲੇ ਪਾਸੇ
ਤੁਹਾਡੀ ਉਹ ਤਾਂ ਰਹੇ।
ਇਹ ਚਾਚਾ BSF ਵਾਲਾ ਕਹਿੰਦਾ ਮੈਂ ਬੈਗ ਰੱਖਣੇ ਨਹੀਂ, ਇਹ ਧੱਕੇ ਨਾਲ ਕਹਿੰਦੇ ਅਸੀਂ ਬੈਗ ਲੈ ਕੇ ਜਾਵਾਂਗੇ ਤੁਹਾਡੇ।
ਉਹ ਵੀਰੇ ਚੀਜ਼ਾਂ ਨਾ ਭੰਨ ਦਿਓ ਸਾਡੀਆਂ।
ਇਹ ਬੈਗ ਲੱਦਤੇ ਇਹਨਾਂ ਨੇ ਸਾਰੇ ਸਾਡੇ,
ਮੈਂ ਕਿਹਾ ਇਹ ਚੀਜ਼ਾਂ ਭੰਨਣਗੇ ਅੱਜ ਸਾਰੀਆਂ।
ਸੁਣਦੇ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਹੋਰ ਕਿੱਦਾਂ ਜੀ?
ਸਤਿ ਸ਼੍ਰੀ ਅਕਾਲ।
ਓ ਸ਼ੁਕਰੀਆ ਜੀ, thank you, thank you very much.
Son Papdi ਦਾ ਅੱਜ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਹੈਲੋ, ਠੀਕ ਹੋ?
ਰੱਖ ਲੈ, ਰੱਖ ਲੈ ਭਰਾਵਾ, ਸਾਰੇ ਰੱਖ ਲੈ।
ਹਾਂਜੀ ਹਾਂਜੀ,
ਸੋਚ ਕੇ ਆਈ ਸੀ ਕਿ ਅਗਰ ਤੁਸੀਂ ਮੈਨੂੰ ਮਿਲੋ ਨਾ।
ਹਾਂਜੀ, thank you ਜੀ, thank you ਜੀ।
thank you ਜੀ, thank you, thank you ਜੀ, thank you so much, thank you ਜੀ, thank you.
ਜੀ, ਇਸ ਵਾਰ ਨਾ ਜਿਹੜਾ ਤੁਹਾਨੂੰ ਕਿਹਾ ਸਾਈਡ ਉੱਪਰ ਦੀ ਜਾ ਰਹੇ ਆ, ਆ ਪਿਛਲੇ ਪਾਸੇ ਦੀ ਹੈ, ਅੱਗੇ ਪਹਿਲਾਂ ਇੱਧਰ ਕਦੇ ਆਏ ਨਹੀਂ ਸੀ ਆਹ ਏਰੀਆ। ਚਲੋ ਚਲੋ ਆ ਜਾਓ। ਡਿਸਟੈਂਸ ਇਸ ਵਾਰ ਕਾਫੀ ਹੈ ਤੁਰ ਕੇ ਜਾਣ ਵਾਲੀ, ਤੇ ਪਿਛਲੀ ਵਾਰ ਤਾਂ ਸਿੱਧੇ ਹੀ ਸੀ ਜਿਵੇਂ ਤੁਹਾਨੂੰ ਦੱਸਿਆ, ਬਿਲਕੁਲ ਨੇੜੇ ਤੁਰ ਕੇ ਪਹੁੰਚਿਆ ਜਾ ਸਕਦਾ ਸੀਗਾ। ਐਤਕੀ ਕੰਸਟਰਕਸ਼ਨ ਕਰਕੇ ਰੇਤੇ ਰਾਵੇ ਵਿੱਚੋਂ ਦੀ ਇੱਧਰ ਦੀ ਵਧੀਆ ਹੋਇਆ। ਬਾਈ ਹੁਣਾਂ ਨੂੰ ਬੈਗ ਫੜਾ ਦੇ, ਨਹੀਂ ਤਾਂ ਬਾਈ ਸਾਰੇ ਬੈਗ ਲਿਬੜ ਜਾਣੇ ਸੀ ਸਾਡੇ, ਹਨਾ? ਹੈ ਕਿ ਨਹੀਂ?
ਜੇ ਤੇ ਟੁੱਟ ਟੁੱਟ ਜਾਣੇ ਸੀ ਸਾਰੇ ਹੀ। ਹਾਂਜੀ, ਤੁਹਾਡੇ ਟਾਇਰ ਵੀ ਟੁੱਟ ਜਾਣੇ ਸੀ ਜੀ। ਆਹ ਤੇ ਸਾਡੀਆਂ ਬੱਗੀਆਂ ਕੰਮ ਦੇ ਰਹੀਆਂ ਨੇ ਜੀ ਤੁਹਾਨੂੰ।
ਇਹ ਦੇਖ ਲਓ ਬੰਦੇ ਮਸਤ ਮੌਲੇ।
ਹਾਂ, ਆ ਤਾਂ ਹੀ ਤਾਂ ਮੈਂ ਮਾਈਕ ਲਾਇਆ ਤੁਹਾਡਾ ਨਾਲ।
ਅੱਛਾ, ਮਾਈਕ ਨਾ ਤੋੜ ਦੇ, ਇਹ ਜ਼ਰੂਰੀ ਹੈ ਮੈਨੂੰ।
ਹਾਂਜੀ, ਹਾਂ, ਨਹੀਂ ਮਾਈਕ ਨਹੀਂ ਤੋੜਦਾ ਤੇਰਾ।
ਚੱਲ ਧੰਨਵਾਦ ਭਰਾ।
ਲੈ ਜੀ,
ਇਹ ਲਓ ਜੀ, ਢਿੱਲੋਂ ਸਾਹਿਬ ਆ ਗਏ ਨੇ ਆਪਣੇ ਕੋਲ। ਹਾਂਜੀ ਜੀ, ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ, ਮਿਹਰਬਾਨੀ ਜੀ, ਮਿਹਰਬਾਨੀ ਜੀ। ਰਾਣਾ ਸਾਹਿਬ ਕਿਵੇਂ ਜੀ, ਹੋਰ ਠੀਕ ਠਾਕ ਜੀ? ਜੀ ਜੀ, ਸ਼ੁਕਰੀਆ ਸ਼ੁਕਰੀਆ। ਆ ਲਓ ਜੀ, ਸਾਡਾ ਤਾਂ welcome ਹੋ ਗਿਆ ਸੀ, ਆ ਬਾਪੂ ਹੁਣੇ ਦਾ Welcome ਕਰੋ ਐਤਕੀ।
ਆ ਸਾਡੇ ਬਜ਼ੁਰਗ ਨੂੰ ਪਾਓ ਆ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਅਸੀਂ ਪਾਸੇ ਹੋ ਗਏ ਹੁਣ।
ਚਲੋ ਸ਼ੁਕਰੀਆ ਜੀ। ਫੜੋ ਜੀ, ਆ ਚਾਚਾ ਜੀ ਨੂੰ ਫੜਾਓ ਇੱਕ।
ਹੈਲੋ ਡੈਡੀ,
ਇਹ ਢਿੱਲੋਂ ਬਾਈ, ਮੈਂ ਕਿਹਾ ਐਤਕੀ ਅਸੀਂ ਚਾਚਾ ਜੀ ਨੂੰ ਮੈਂ ਖਾਸ ਕਰਕੇ ਤੁਹਾਡੇ ਵਾਸਤੇ ਲਿਆਂਦਾ। ਆਓ ਜੀ। ਨਹੀਂ ਨਹੀਂ, ਉਹ ਇੱਕ ਪਿੱਛੇ ਵੀ ਇਹਨਾਂ ਨੂੰ ਪਾਓ ਜਾਂ ਵੀ। ਮੈਂ ਕਿਹਾ ਵੱਡੇ ਕੱਦਾਂ ਵਾਲੇ ਬੰਦੇ ਸਾਡੇ ਵੀ ਹੈ, ਉੱਚੇ ਨਾਂਗੇ, ਉੱਚੇ ਨਾਂਗੇ ਐਤਕੀ ਅਸੀਂ। ਕਿਉਂ ਹੈ?
ਵੱਧ ਗਿਆ ਐਤਕੀ, 4 ਇੰਚ ਵੱਧ ਗਿਆ।
ਅੱਗੇ ਸਾਨੂੰ ਐ ਧੌਣ ਚੱਕ ਚੱਕ ਦੇਖਣੀ ਪੈਂਦੀ ਢਿੱਲੋਂ ਸਾਹਿਬ ਕਰੀਏ। ਹਾਂਜੀ, ਹੋਰ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ? ਚਲੋ ਲਓ ਜੀ, ਸਵਾਗਤ ਹੋ ਗਿਆ ਤੇ ਇਮੀਗ੍ਰੇਸ਼ਨ ਦੇ ਲਈ ਅੰਦਰ ਜਾ ਰਹੇ ਹਾਂ ਹੁਣ। ਇੱਥੇ ਵੀ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ, ਇੱਧਰਲੇ ਪਾਸੇ ਵੀ ਲੰਗਰ ਪਾਣੀ ਚੱਲਦਾ ਹੁੰਦਾ ਹੈਗਾ। ਤੇ ਇਹ ਇੱਧਰਲਾ ਪਾਸਾ ਹੈਗਾ, ਦੂਜਾ ਪਾਸਾ ਲਹਿੰਦੇ ਪੰਜਾਬ ਦਾ, ਪਾਕਿਸਤਾਨ ਦੀ ਇਮੀਗ੍ਰੇਸ਼ਨ ਵਾਲਾ। ਹਾਂਜੀ, ਇੱਧਰ ਆ ਜਾਓ। ਇਹ ਆਪਾਂ ਵਾਪਸ ਕਰਨੇ ਆ ਜੀ ਇਹਨਾਂ ਨੂੰ, ਇਹਨਾਂ ਨੇ ਫਿਰ ਅੱਗੇ ਵੀ ਹੋਰ ਕਿਸੇ ਨੂੰ ਦੇਣੇ ਹੁੰਦੇ ਆ।
ਮੈਂ ਕਿਹਾ ਇਹ ਵਾਪਸ ਕਰਨੇ ਢਿੱਲੋਂ ਸਾਹਿਬ, ਮੈਂ ਕਿਹਾ ਵਾਪਸ ਕਰਨੇ ਇਹਨਾਂ ਨੇ, ਅੱਗੇ ਹੋਰ ਨੂੰ ਵੀ ਦੇਣੇ। ਮੈਂ ਕਿਹਾ ਅੱਗੇ ਹੋਰ ਨੂੰ ਵੀ ਦੇਣੇ ਆ।
ਮੈਂ ਕਿਹਾ 3000 ਬੰਦਾ ਵਾ ਤੇ ਤਿੰਨਾਂ ਨੇ ਭੁਗਤਾਉਣਾ।
ਸੀਕ੍ਰੇਟ ਰਿਵੀਲ ਨਹੀਂ ਕਰਨੇ।
ਆ ਫੁੱਲ ਮੋੜ ਦਿਓ ਜੀ ਯਾਦ ਨਾਲ ਸਾਰੇ, ਇਹ ਨਾਲ ਨਹੀਂ ਲੈ ਕੇ ਜਾਣੇ ਆਪਾਂ। ਇਮੀਗ੍ਰੇਸ਼ਨ ਕਰਾ ਲਈਏ ਹੁਣ।
ਭੇਤੀ ਬੰਦਾ ਕੰਮ ਖਰਾਬ ਕਰ
ਕੀ ਹੋ ਗਿਆ?
ਘਰ ਦਾ ਭੇਤੀ ਲੰਗਾ ਢਾਏ ਤੁਸੀਂ ਸਾਡੀ ਨਾ ਇੱਕ ਕੈਮਰਾ ਜਿਹੜਾ ਨਾ ਬਚ ਵੀ ਨਹੀਂ ਸਕਦੇ।
ਚਲ ਨਹੀਂ ਨਹੀਂ ਆਇਆ ਜੀ, ਅਸੀਂ ਕਰਨਾ ਵੀ ਕੀ ਆ। ਹਾਂਜੀ ਹਾਂਜੀ ਹਾਂਜੀ, ਇਮੀਗ੍ਰੇਸ਼ਨ ਕਰਾ ਲਈਏ ਜੀ ਹੁਣ। ਲੈ ਜਲਦੀ ਜਲਦੀ ਨਿਕਲੀਏ ਤੇ ਆ ਜਾਓ ਆ ਜਾਓ ਵੀਰੇ, ਲੈ ਖਿੱਚ ਲਓ ਜੀ।
Thank you ਭਾਜੀ।
ਠੀਕ ਹੈ ਜੀ, ਜੀ ਸ਼ੁਕਰੀਆ। ਖਿੱਚ ਲਈ?
ਤੁਹਾਡੇ ਸਾਰੇ ਅਸੀਂ।
ਹਾਂਜੀ। ਲਓ ਜੀ, ਬਾਈ ਨੂੰ ਤਾਂ ਮਿਲਣੀਆਂ, ਮੈਂ ਕਿਹਾ ਮਿਲਣੀਆਂ ਗਿਲਣੀਆਂ ਸਾਡੀਆਂ ਰਹਿ ਗਈਆਂ, ਸਾਰਿਆਂ ਦੀਆਂ ਮਿਲਣੀਆਂ ਚ। ਕਿਉਂ ਜੀ? ਹੈਂ?
ਸਾਡੀ ਰਹਿ ਗਈ।
ਹਾਂਜੀ, ਹੋਰ ਜੀ ਸ਼ੁਕਰੀਆ।
welcome ਤੁਹਾਨੂੰ ਫੇਰ ਇੱਕ ਵਾਰੀ, ਤੇ ਬਹੁਤ ਦਿਲ ਖੁਸ਼ ਹੈ ਵੀ ਤੁਸੀਂ ਫੇਰ ਆਏ ਹੋ।
ਆ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਤੇ ਇਹ ਵੀ ਮੈਂ ਦੱਸ ਦੇਵਾਂ ਵੀ ਇਹਨਾਂ ਨੇ ਤਰਲੇ ਪਾਪਾ ਇਹਨਾਂ ਨੂੰ ਆਖਿਆ ਵੀ ਆਓ ਫਿਰ, ਫੇਰ ਆਓ, ਆਂਦੇ ਯਾਰ ਇੰਨੀ ਵਾਰੀ ਨਹੀਂ।
ਸਾਨੂੰ ਐਤਕੀ ਵੀਜ਼ਾ ਵੀ ਤਰਲੇ ਬਾਬਾ ਹੀ ਮਿਲਿਆ। ਐਤਕੀ ਬਹੁਤ ਲੇਲੜੀਆਂ ਕੱਢਣੀਆਂ ਪਈਆਂ ਜੀ ਵੀਜ਼ੇ ਲਈ, ਵੀਜ਼ਾ ਬਹੁਤ ਮੁਸ਼ਕਲ ਮਿਲਿਆ। ਹਾਂਜੀ ਹਾਂਜੀ
ਪਿਛਲੀ ਵਾਰੀ ਤੁਹਾਡਾ ਸਾਰੇ ਬਲੌਗ ਵੇਖ ਕੇ ਅਸੀਂ ਦਰਸ਼ਨ ਕੀਤੇ।
ਹਾਂਜੀ, ਅੱਛਾ ਜੀ,
ਐਤਕੀ ਵਾਹਿਗੁਰੂ ਨੇ ਕਿਰਪਾ ਕਰਤੀ ਵੀ ਅਸੀਂ ਆਪ ਹੀ ਦਰਸ਼ਨ ਕਰਨ ਆਏ
ਵਾਹ ਜੀ ਵਾਹ,
ਚਲੋ ਜੀ
ਪਹਿਲੇ।
welcome ਤੁਹਾਨੂੰ।
ਜੀ, ਕਰਮਾਂ ਦੀ ਗੱਲ ਹੈ ਜੀ।
ਹਾਂ,
ਬਿਲਕੁਲ।
ਹਾਂਜੀ, ਭਾਗਾਂ ਜਿਹਦੇ ਜਿਹਦੇ ਲਿਖਿਆ ਹੈ ਨਾ। ਤੇ ਐਤਕੀ ਜੀ ਅਸੀਂ ਸਾਡਾ ਮੈਂ ਤੁਹਾਨੂੰ ਜਿਵੇਂ ਦੱਸਿਆ ਖੁੱਲ੍ਹਾ ਵੀਜ਼ਾ, ਐਤਕੀ ਨਵੀਆਂ ਜਗ੍ਹਾਵਾਂ ਦਿਖਾਉਣੀਆਂ, ਠੀਕ ਹੈ?
ਨਵੀਆਂ ਜਗ੍ਹਾ ਨਵੀਆਂ
ਕਿਤੇ ਨਹੀਂ ਵੀ ਉੱਥੇ ਉੱਥੇ ਪਿੰਡਾਂ 'ਚ ਉੱਥੇ ਉੱਥੇ ਤੁਰੇ ਫਿਰਨੇ ਐ ਨਾ, ਨਵੀਆਂ ਥਾਵਾਂ।
ਨਹੀਂ, ਹੋਰ ਥਾਂ ਐ ਨੂੰ ਜਾਵਾਂਗੇ।
ਤੇ ਪਹਿਲੇ ਅਸੀਂ 10 ਕੁ ਦਿਨ ਦਾ ਜਥੇ ਨਾਲ ਹੀ ਰਹਿਣਾ ਹੈਗਾ, ਜਿੱਥੇ ਜਿੱਥੇ ਆਪਣਾ ਜਥਾ ਜਾਊ, ਸੰਗਤ ਜਾਊ।
ਇੱਕ ਮਿੰਟ ਵੀਡੀਓ ਬਣਾਓ।
ਉਦੋਂ ਬਾਅਦ 'ਚ ਫਿਰ ਅਸੀਂ ਕੁਛ ਹੋਰ ਮੁਲਤਾਨ ਸਾਈਡ ਦਾ ਵੀਜ਼ਾ ਲਿਆ, ਹੋਰ ਹਿਸਟੋਰੀਕਲ ਪਲੇਸਿਸ, ਹੋਰ ਆਲਾ ਦੁਆਲਾ। ਇੱਧਰ ਜੀ ਢਿੱਲੋਂ ਸਾਹਿਬ ਦੀ ਦੁਨੀਆ ਬਹੁਤ ਫੈਨ ਹੈ ਚੜ੍ਹਦੇ ਪੰਜਾਬ ਤੋਂ। ਇਹ ਫੋਟੋਆਂ ਨਹੀਂ ਮੁੱਕਦੀਆਂ ਇਹਨਾਂ ਦੀਆਂ। ਚਲੋ ਜੀ, ਚਲੋ ਚਲੋ ਜੀ, ਇਮੀਗ੍ਰੇਸ਼ਨ ਕਰਾਉਂਦੇ ਆ ਜੀ ਹੁਣ। ਬਾਈ ਜੀ ਸਾਡੇ ਨਾਲ ਵੀ ਇੱਕ ਫੋਟੋ ਲੈ ਲਓ ਜੀ, ਅਸੀਂ ਫੋਟੋ ਕਰਾ ਲਈਏ ਜੀ, ਅਸੀਂ ਫੋਟੋ ਕਰਾ ਲਈਏ ਜੀ ਇੱਕ। ਇਮੀਗ੍ਰੇਸ਼ਨ ਸਾਰਾ ਕਲੀਅਰ ਹੋ ਗਿਆ ਜੀ ਇਧਰਲੇ ਪਾਸਿਓਂ ਵੀ, ਤੇ ਹੁਣ ਅਸੀਂ ਅੱਗੇ ਜਾ ਰਹੇ ਹਾਂ।
ਨਹੀਂ, ਮੈਂ ਦੇਖ ਲਿਆ ਸੀ ਤੁਹਾਨੂੰ ਜਦੋਂ ਰਿਪਨ ਬੈਠੇ ਸੀਗੇ ਉੱਥੇ।
ਅੱਗੇ ਵੀ ਟੈਂਟ ਲੱਗੇ ਹੋਏ ਨੇ ਤੇ ਅੱਗੇ ਮੇਰੇ ਖਿਆਲ 'ਚ ਆਇਡੈਂਟੀਫਿਕੇਸ਼ਨ ਕਾਰਡ ਹੈ ਜਿਹੜੇ ਆਪਣੇ ਉਹ ਬਣਨੇ ਆ, ਤੇ ਪਾਸਪੋਰਟ ਦੀ ਐਤਕੀ ਨਾ ਮੋਹਰ ਤੁਹਾਨੂੰ ਅੰਦਰੋਂ ਹੀ ਦਿਖਾ ਸਕਦਾ, ਪਰ ਸਟੈਂਪ ਲੱਗ ਗਈ ਕਿਉਂਕਿ YouTube ਦੀ ਪਾਲਿਸੀ 'ਚ ਕੁਛ ਆਉਂਦਾ ਹੈਗਾ। ਇੱਥੇ ਜੀ ਸਾਰੀ ਇਹ ਰਜਿਸਟ੍ਰੇਸ਼ਨ ਹੁੰਦੀ ਆ ਆਉਣ ਸਾਰੀ, ਜਿਹੜਾ ਟੈਂਟ ਲੱਗਿਆ ਤੁਹਾਨੂੰ ਦਿਖਾਇਆ ਸੀ ਨਾ, ਇੱਥੇ ਬੱਸਾਂ ਦੀ ਬੁਕਿੰਗ ਹੁੰਦੀ ਆ ਤੇ ਜਿਹੜੀਆਂ ਤੁਹਾਨੂੰ ਪੂਰੀ ਯਾਤਰਾ ਕਰਾਉਣਗੀਆਂ। 5500 ਰੁਪਇਆ ਇੰਡੀਅਨ ਇੱਕ ਜਣੇ ਦਾ ਲਿਆ ਜਾਂਦਾ ਪਰ ਪਰਸਨ। ਤੇ ਦੂਜਾ ਇੱਥੇ ਕਰੰਸੀ ਵੀ ਐਕਸਚੇਂਜ ਕਰਾ ਸਕਦੇ ਹੋ ਤੁਸੀਂ 290 ਦੇ ਪ੍ਰਾਈਜ਼ ਨਾਲ, ਵੱਟੇ ਨਾਲ। ਹੋਰ ਜੀ ਠੀਕ ਠਾਕ ਹੈ? ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ? ਬਹੁਤ ਵਧੀਆ, ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ। ਤੇ ਆਹ ਦੇਖੋ ਜੀ, ਆਹ ਲਿਖਿਆ ਰੈਂਟ ਪਰ ਪਰਸਨ, ਇਹ ਬੱਸ ਦਾ ਇਹ ਸਾਰਾ ਹੋ ਰਿਹਾ ਇੰਤਜ਼ਾਮ, ਤੇ ਉਹ ਉੱਥੇ ਕਰੰਸੀ ਐਕਸਚੇਂਜ ਹੋ ਰਹੀ ਹੈ। ਇਹ ਸਾਰਾ ਕੁਝ ਕਈ ਬੰਦੇ ਪੁੱਛਦੇ ਹੁੰਦੇ ਵੀ ਕਰੰਸੀ ਕਿੱਥੋਂ ਐਕਸਚੇਂਜ ਹੋਣੀ ਹੈ। ਇਹ ਜਦੋਂ ਜੀ ਬਾਰਡਰ ਟੱਪ ਜਾਂਦੇ ਆਪਾਂ, ਦੂਜੇ ਪਾਸੇ ਆ ਜਾਂਦੇ, ਤੇ ਇਧਰਲੇ ਪਾਸੇ ਸਾਰੀ ਇਹ ਐਕਸਚੇਂਜ ਕਰਾ ਸਕਦੇ ਹੋ ਤੁਸੀਂ। ਬਾਹਰਲੇ ਪਾਸੇ ਲੰਗਰ ਲੱਗਿਆ ਹੋਇਆ ਤੇ ਸਾਰਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ? ਬਾਹਰ ਬਾਹਰੇ ਚੱਲਦੇ, ਅੰਦਰ ਦਾ ਰਸ਼ ਬੜਾ। ਚਾਹ ਪਾਲੀ ਬਾਈ ਚਾਹ ਲੈ ਕੇ ਆਏ ਨੇ, ਕਹਿੰਦੇ ਥੱਕ ਗਏ ਤੁਸੀਂ ਹੈਂ ਸਾਰੇ ਦਿਖਾਉਂਦੇ ਦਿਖਾਉਂਦੇ। ਤੇ ਇੱਥੇ ਹੈ ਜੀ ਲੰਗਰ, ਉਹ ਸਾਹਮਣੇ ਇਮੀਗ੍ਰੇਸ਼ਨ ਹੈ ਤੋਂ ਬਾਅਦ ਚੋਂ। ਤੇ ਪਹਿਲਾਂ ਇਹ ਰਜਿਸਟ੍ਰੇਸ਼ਨ ਇੱਧਰ ਕਰਾਉਣੀ ਪੈਂਦੀ ਆ ਸਾਰਿਆਂ ਨੂੰ, ਜਿੰਨੇ ਬੰਦੇ ਜਥੇ ਵਾਲੇ ਆਏ ਆ ਇੱਥੇ ਰਜਿਸਟ੍ਰੇਸ਼ਨ ਕਰਾਉਣੀ ਹੈ।
ਬੰਦਿਆਂ ਨੂੰ ਅੱਗੇ ਜਾ ਲੈਣ ਦਿਓ, ਰਸਤਾ ਛੱਡ ਦਿਓ ਜੀ। ਸਮਾਨ ਲੈ ਕੇ ਅੱਗੇ ਪਿੱਛੇ ਹੋ ਜਾਓ, ਰਸਤਾ ਛੱਡ ਦਿਓ, ਰਸਤਾ ਨਹੀਂ ਜੀ, ਰਸਤੇ ਤੋਂ ਸਾਈਡ ਤੇ ਹੋ ਜਾਓ, ਅੱਗੇ ਪਿੱਛੇ ਚਲੇ ਜਾਓ, ਅੱਗੇ ਚਲੇ ਜਾਓ, ਅੱਗੇ ਬੜੀ ਜਗ੍ਹਾ ਖਾਲੀ ਪਈ ਹੈ। ਪਛਾਣ ਪੱਤਰ ਜਿਨ੍ਹਾਂ ਦੇ ਬਣ
ਲਓ ਜੀ, ਇੱਥੇ ਬਣਦੇ ਨੇ ਜਿਹੜੇ ਆਇਡੈਂਟੀਫਿਕੇਸ਼ਨ ਕਾਰਡ, ਇਹਨੂੰ ਯਾਤਰੂ ਕਾਰਡ ਵੀ ਕਹਿੰਦੇ। ਬਣ ਗਿਆ ਅੰਕਲ ਜੀ ਤੁਹਾਡਾ? ਲਿਆਓ ਦਿਖਾਓ ਮਾੜਾ ਜਿਹਾ, ਵਿੱਚ ਪਾ ਕੇ ਉਹਨੂੰ ਫੇਰ ਦਿਖਾਓ ਤੇ ਕਿਹੋ ਜਿਹੇ ਬਣਦੇ ਨੇ। ਐ ਆਇਡੈਂਟੀਫਿਕੇਸ਼ਨ ਕਾਰਡ ਬਣਦੇ ਆ ਜੀ ਇਹ ਸਾਰਿਆਂ ਦੇ, ਇਹ ਲੈਣਾ ਜ਼ਰੂਰੀ ਹੈ ਸਾਰਿਆਂ ਨੂੰ, ਤੇ ਫੇਰ ਹੀ ਤੁਹਾਨੂੰ ਬੱਸ 'ਚ ਚੜ੍ਹਨ ਦਿੰਦੇ ਨੇ ਆਇਡੈਂਟੀਫਿਕੇਸ਼ਨ ਕਾਰਡ ਦੇ ਨਾਲ। ਤੇ ਪਹਿਲਾਂ ਇਮੀਗ੍ਰੇਸ਼ਨ, ਪਹਿਲਾਂ ਰਜਿਸਟ੍ਰੇਸ਼ਨ ਹੁੰਦੀ ਹੈ, ਉੱਥੋਂ ਟਿਕਟ ਮਿਲਦੀ ਹੈ, ਟਿਕਟ ਤੋਂ ਬਾਅਦ ਜੀ ਫਿਰ ਇਮੀਗ੍ਰੇਸ਼ਨ ਹੁੰਦੀ ਹੈ, ਇਮੀਗ੍ਰੇਸ਼ਨ ਤੋਂ ਜਿਹੜਾ ਅਗਲਾ ਪ੍ਰੋਸੈਸ ਹੁੰਦਾ ਇਹ ਹੋ ਜਾਂਦਾ ਜੀ। ਲਿਆਓ ਦਿਖਾ ਦਿੰਦੇ ਜੀ, ਇਹ ਹੁਣ ਗਲ 'ਚ ਪਾਇਆ ਜਾਊਗਾ ਜੀ। ਇਹ ਸਾਰਾ ਦਿਨ ਪਾ ਕੇ ਰੱਖਣਾ ਆਪਾਂ, ਆਪਣੇ ਕੋਲ ਰੱਖਣਾ। ਲਿਆਓ, ਅੱਜ ਤੋਂ ਬਾਅਦ ਚ ਕਮਰੇ ਵਗੈਰਾ ਬਣਦੇ ਜੀ। ਆਹ ਦੇਖੋ, ਇਹ ਆਇਡੈਂਟੀ ਕਾਰਡ ਇੰਡੀਅਨ ਯਾਤਰੀ ਕਾਰਡ ਬਣ ਗਿਆ, ਇਹਨੂੰ ਹੁਣ ਗਲ 'ਚ ਪਾ ਲਿਓ ਜੀ।
ਇਹਦੇ ਬਲੌਗ ਵੀ ਦਿੱਤਾ ਹੋਣਾ ਜੀ।
ਹਾਂ, ਇਹ ਜ਼ਰੂਰੀ ਹੈ, ਹੁਣ ਕਿਤੇ ਬਾਹਰ ਨਿਕਲਣਾ, ਗੁਰਦੁਆਰਾ ਸਾਹਿਬ ਤੋਂ ਅੰਦਰ ਆਉਣਾ, ਬਾਹਰ ਜਾਣਾ, ਇਹ ਜ਼ਰੂਰੀ ਹੋ ਗਿਆ। ਹੁਣ ਯਾਤਰੂ ਬਣ ਗਏ ਤੁਸੀਂ ਜਮਾਂ।
ਠੀਕ ਹੈ ਜੀ,
ਠੀਕ ਹੈ।
ਚਲੋ ਜੀ ਚਲੋ, ਜਿਨ੍ਹਾਂ ਦੇ ਪਹਿਚਾਣ ਪੱਤਰ ਬਣ ਗਏ ਨੇ ਆਪਣਾ ਸਮਾਨ ਲੈ ਕੇ ਤੇ ਅੱਗੇ ਚਲੇ ਜਾਓ ਜੀ। ਜਿਨ੍ਹਾਂ ਦੇ ਪਹਿਚਾਣ ਪੱਤਰ ਬਣ ਗਏ ਨੇ ਆਪਣਾ ਸਮਾਨ ਲੈ ਕੇ ਤੇ ਅੱਗੇ ਚਲੇ ਜਾਓ, ਜਾ ਕੇ ਤੇ ਕਮਰੇ ਦੀ ਪਰਚੀ ਲਵੋ ਜੀ।
ਸਾਰਾ ਇਮੀਗ੍ਰੇਸ਼ਨ ਕਲੀਅਰ ਕਰਦੇ ਤੇ ਫਾਰਮੈਲਿਟੀਜ਼ ਕਰਦੇ ਸ਼ਾਮ ਦੇ ਵੱਜ ਗਏ ਜੀ 6, ਤੇ ਹੁਣ ਇੱਥੋਂ ਬੱਸੇ 'ਚ ਬਿਠਾਉਣ ਲੱਗਿਆ ਇਹਨਾਂ ਨੂੰ ਸਾਰਿਆਂ ਨੂੰ।
ਉਹਨੂੰ ਰਿਪਨ ਨੂੰ ਵਿਚਾਰੇ ਨੂੰ ਹਿੱਲਣ ਨਹੀਂ ਦੇ ਰਹੇ, ਉੱਥੇ ਹੀ ਖੜਾ ਉਹ। ਸੰਗਤ ਨੂੰ ਕਿਹੜਾ ਇਹ ਪਤਾ ਵੀ ਲੰਘ ਜੀ ਅਸੀਂ ਬਾਹਰ।
ਤੇ ਜਿੰਨੇ ਸਾਡੇ ਪਰਿਵਾਰ ਦੇ ਮੈਂਬਰ ਆ, ਅਸੀਂ ਮੇਬੀ ਅਲੱਗ ਜਾਵਾਂਗੇ, ਕਹਿੰਦੇ ਅਲੱਗ-ਅਲੱਗ ਜਾਣਾ ਜੀ।
ਲੱਗਿਆ ਨਹੀਂ
ਇੱਥੋਂ ਲੱਗਣਾ ਕੋਈ 1.25 ਘੰਟਾ ਨਨਕਾਣਾ ਸਾਹਿਬ ਪਹੁੰਚਣ ਦਾ, ਤੇ ਉੱਥੇ ਪਹੁੰਚਦੇ ਆ ਫਿਰ ਜਾ ਕੇ ਦਿਖਾਉਂਦੇ ਆ ਕਿਹੋ ਜਿਹਾ ਮਾਹੌਲ ਹੈ।
ਬੁਲਾਉਣ ਗਈ, ਉਹ ਬੁਲਾ ਵੀ ਲਿਆਊਗੀ।
ਲਓ ਜੀ, ਇਹ ਤੀਜੀ ਕਾਨਵਾਈ ਆ ਕਹਿੰਦੇ, ਪਹਿਲੀ ਤੁਰੀ ਸੀ 2 ਵਜੇ, ਪਹਿਲਾ ਜਥਾ 2 ਵਜੇ ਤੁਰਿਆ ਸੀ ਇੱਥੋਂ।
ਉਹ ਸਾਡਾ ਬੈਗ ਤਾਂ ਨਹੀਂ ਲੈ ਕੇ ਕਿੱਧਰ ਭੱਜ ਗਏ ਰਿਪਨ ਆ ਗਈ।
ਤੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹੋਰ ਠੀਕ ਠਾਕ ਹੋ ਜੀ? ਜੀ ਜੀ, ਸ਼ੁਕਰੀਆ ਬਾਈ ਜੀ, ਮਿਹਰਬਾਨੀ ਜੀ, thank you.
ਕੋਈ ਨੀ, ਕੋਈ ਨੀ, ਹਾਂਜੀ ਇੱਧਰ ਹੀ ਬੁਲਾ ਲਿਆ।
ਤੇ ਦੂਜਾ ਤੁਰਿਆ ਸੀ ਜੀ 3 3:30, ਤੇ ਆ ਹੁਣ ਤੀਜਾ ਜਥਾ ਹੁਣ ਤੁਰ ਰਿਹਾ ਜੀ।
ਹਾਂਜੀ ਮੈਂ ਚੱਕ ਲਿਆ ਸੀ ਜੀ।
ਹਾਂਜੀ, ਕਿਵੇਂ ਹੋ? ਠੀਕ ਠਾਕ?
ਚਲੋ ਜੀ, ਚੱਲੀਏ ਢਿੱਲੋਂ ਸਾਹਿਬ।
ਸ਼ੁਕਰੀਆ, ਸ਼ੁਕਰੀਆ ਜੀ, thank you.
ਇਹਨਾਂ ਨੂੰ ਬੱਸ 46 ਨੰਬਰ ਮਿਲੀ ਹੈ, 46 ਨੰਬਰ, 46 ਨੰਬਰ ਬੱਸ 'ਚ ਇਹਨਾਂ ਨੂੰ ਬਿਠਾਉਣ ਲੱਗੇ ਅਸੀਂ।
ਉਹ ਤਾਂ
ਟਿਕਟ ਜਿਵੇਂ ਤੁਹਾਨੂੰ ਦੱਸਿਆ ਸੀਗਾ ਅਸੀਂ ਵੀ ਲੈ ਲਈ, ਆਹ ਟਿਕਟ ਹੀ ਆ ਬੱਸ ਦੀ, ਅਸੀਂ ਵੀ ਬੱਸ 'ਚ ਸਫ਼ਰ ਕਰ ਸਕਦੇ ਹਾਂ, ਪਰ ਬੱਸਾਂ ਨੇ ਟਾਈਮ ਬਹੁਤ ਲਾਉਣਾ, ਜਥੇ ਨਾਲ ਜਿਹੜਾ ਸੰਗਤ 'ਚ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਦਾ ਹੁੰਦਾ ਹਮੇਸ਼ਾ ਹੀ, ਤੇ ਇਹਨਾਂ ਨੇ ਲਗਭਗ 3-4 ਘੰਟਿਆਂ 'ਚ ਪਹੁੰਚਣਾ ਹੈਗਾ। ਕਿਉਂ ਜੀ, ਆ ਜਾਓ ਇੱਧਰ। ਐਦਾਂ ਹੀ ਆ ਨਾ ਗੱਲ, ਕਿੰਨੇ ਘੰਟਿਆਂ 'ਚ ਪਹੁੰਚ ਜਾਣਾ ਨਨਕਾਣਾ ਸਾਹਿਬ?
ਇੱਥੋਂ ਕਿੱਥੇ?
ਨਹੀਂ, ਬੱਸ ਮਤਲਬ ਕਿੰਨਾ ਟਾਈਮ ਲਾਓਗੇ?
ਜਦੋਂ ਬੱਸ ਨਿਕਲਣ ਨੂੰ ਕਿੰਨਾ ਟਾਈਮ ਲੱਗਣਾ?
2-2.5 ਘੰਟੇ ਲੱਗ
2-2.5 ਘੰਟੇ ਲੱਗਣੇ ਆ, ਤੇ ਫਿਰ ਪਹੁੰਚਣ ਨੂੰ 3 ਘੰਟੇ, ਮਤਲਬ 3 ਘੰਟਿਆਂ 'ਚ ਪਹੁੰਚ ਜਾਣਾ। ਜੇ ਸਿੱਧਾ ਕਾਰ ਤੇ ਜਾਈਏ
ਤੇ ਕਾਰ ਤੇ ਫਿਰ 1.5 ਘੰਟਾ।
1.5 ਘੰਟਾ, ਫਿਰ 1.5 ਘੰਟੇ 'ਚ ਪਹੁੰਚ ਜਾਂਗੇ। ਇਹ ਐਤਕੀ ਸਾਡੇ ਬੈਗ ਲੈਣ ਨਹੀਂ ਆਏ, ਬੈਗ ਲੈਣ ਆਉਂਦੇ ਹੁੰਦੇ ਅੱਗੇ।
ਅਸਲ 'ਚ
ਕਿਉਂ?
ਨਹੀਂ ਨਹੀਂ, ਇੰਨਾ ਨਹੀਂ
ਮੈਂ ਗਿਆ ਸੀ,
ਮੈਂ ਪਛਾਣ ਲਿਆ ਇਹਨਾਂ ਨੂੰ।
ਧਰਿਆ ਬੈਗ।
ਗਿਆ ਸੀ, ਤੁਸੀਂ ਆ ਗਏ ਹੋ।
ਤੁਸੀਂ ਕਿਹਾ ਸੀ, ਚਲੋ ਕੋਈ ਨਹੀਂ, ਜਾਂਦੇ ਜਾਂਦੇ ਹੋਏ ਮਿਲਾਂਗੇ।
ਹੋਰ ਸਰ?
ਠੀਕ ਹੈ, ਹਾਂਜੀ, ਸ਼ੁਕਰੀਆ। ਮੈਂ ਪਛਾਣ ਲੈਣਾ ਉਹਨਾਂ ਬੰਦੇ ਨੂੰ, ਮੈਂ ਭੁੱਲਦਾ ਨਹੀਂ ਹੁੰਦਾ।
ਚਲੋ ਆ ਜਾਓ।
ਪਿਛਲੀ ਵਾਰੀ ਇਹਨਾਂ ਨੇ ਬੈਗ ਛੱਡੇ ਸਾਡੇ, ਪਛਾਣ ਲਿਆ। ਚਲੋ ਧੰਨਵਾਦ। ਆ ਜਾਓ, ਆ ਜਾਓ ਜੀ, ਆਇਆਂ ਨੂੰ। ਦੋ ਫੋਟੋਆਂ ਖਿੱਚੋ ਜੀ, ਦੋ। ਢਿੱਲੋਂ ਸਾਹਿਬ ਨੇ ਇਹ ਗੱਡੀ ਬਦਲਤੀ ਜੀ।
ਤੁਹਾਡੇ ਨਾਲ ਇੱਕ ਬੈਗ ਛੋਟਾ
ਇਹ ਦੇਖੋ, ਮੁਬਾਰਕਾਂ ਜੀ, ਮੁਬਾਰਕਾਂ ਬਾਈ ਤੁਹਾਨੂੰ ਪਹਿਲਾਂ ਤਾਂ।
ਸਾਡੇ ਹੀ ਹੈ ਜੀ, ਮੰਮੀ ਦਾ।
ਇਹ ਚਿੱਟੀ ਤੋਂ ਗੱਡੀ ਕਾਲੀ ਹੋ ਗਈ ਕਿ ਰੰਗ ਕਰਾ ਲਿਆ? ਰੰਗ ਕਰਾ ਲਿਆ, ਰੰਗ ਕਰਾ ਲਿਆ, ਫਿਲਮਿੰਗ ਕਰਾ ਲਈ, ਲੈ ਕੇ ਤੁਸੀਂ ਦਿੱਤੀ ਆ।
ਬਲੈਕ ਕੈਟ। ਸੱਚੀ?
ਓ ਵਾਹ,
ਅੱਛਾ, ਉਹੀ ਗੱਡੀ ਆ ਪੁਰਾਣੀ
ਆਓ ਰੰਗ ਕਰਾ ਲਿਆ ਜੀ।
ਦਿੱਤੀ ਆ ਨਵੀਂ 0 ਮੀਟਰ।
ਉਧਰ ਦੀ ਬੈਠੀਏ। ਚਲੋ ਜੀ, ਇਹ ਸਾਡੇ ਵਾਲੇ ਨਾਲ ਦੀ ਹੈ ਜੀ ਫਾਰਚੂਨਰ।
4x4। ਮੈਂ ਤਾਂ ਪਿੱਛੇ ਬਹਿ ਜਾਊਂ।
ਸਾਡੇ ਕੋਲ ਚਿੱਟੀ ਹੈ, ਇਹਨਾਂ ਕੋਲ ਕਾਲੀ ਹੈ। ਪਿਛਲੀ ਵਾਰੀ ਇਹਨਾਂ ਤੋਂ ਦੇਖ ਕੇ ਮੈਂ ਲਈ ਸੀ ਨਵੀਂ।
ਆਈ ਮੰਮੀ।
ਚਲੋ ਢਿੱਲੋਂ ਸਾਹਿਬ ਚੱਲੀਏ।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ।
ਲਾਹੌਰ ਦਾ ਲੱਗਣਾ ਜੀ ਇੱਥੋਂ ਸਾਨੂੰ ਕੋਈ ਅੱਧਾ ਘੰਟਾ, ਤੇ ਲਾਹੌਰ 'ਚ ਕੁਛ ਦਿਖਦਾ ਹੈ ਨਹੀਂ, ਅੰਮ੍ਰਿਤਸਰ ਵਾਂਗੂ ਹੀ ਸਮੋਗ ਜੀ ਬਹੁਤ ਹੈ, ਧੂੰਆਂਧਾਰ ਕੁਛ, ਹਨੇਰਾ ਹੋਣਾ ਵੀ ਸ਼ੁਰੂ ਹੋ ਗਿਆ। ਤੇ ਬਾਕੀ ਇਹ ਹੈ ਵੀ ਦੂਜੀ ਵਾਰ ਜੰਮ ਪਿਆ ਜੀ ਮੈਂ ਤਾਂ ਅੱਜ, ਤੇ ਖੁਸ਼ੀ ਤੀਜੀ ਵਾਰ ਜੰਮ ਪਏ। ਕਹਿੰਦੇ ਹੁੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ। ਤੇ ਹੁਣ ਨਨਕਾਣਾ ਸਾਹਿਬ ਜਾ ਕੇ ਅੱਜ ਦੇ ਵਲੌਗ ਦੀ ਇਹਦੀ ਸਮਾਪਤੀ ਕਰਾਂਗੇ ਆਪਾਂ, ਤੇ ਫਿਰ ਕੱਲ ਤੋਂ ਕਿਹੋ ਜਿਹੇ ਪ੍ਰਬੰਧ ਹੈ, ਕਿਹੋ ਜਿਹਾ ਆਲਾ ਦੁਆਲਾ ਨਨਕਾਣਾ ਸਾਹਿਬ ਦਾ ਹੋਰ ਹਨਾ, ਐਤਕੀ ਜੋ ਜੋ ਨਵਾਂ ਜਿਵੇਂ ਜਿਵੇਂ ਆਈ ਜਾਓ, ਬਾਕੀ ਪਰਿਵਾਰ ਦੇ ਨਾਲ ਹਨਾ, ਤੇ ਉਹ ਹੋਰ ਥੋੜਾ ਜਿਹਾ ਸਾਡੇ ਲਈ ਮਾਹੌਲ ਹੈਗਾ, ਤੇ ਉਹ ਤੁਹਾਨੂੰ ਅਸੀਂ ਦਿਖਾਉਂਦੇ ਰਹਿਣਾ ਹੈਗਾ।
ਐਤਕੀ ਬਹੁਤ ਚੀਜ਼ਾਂ ਚੇਂਜ ਹੋਈਆਂ ਨੇ ਨਾ।
ਤੇ ਪਹਿਲਾਂ ਜਥੇ ਦੇ ਨਾਲ ਵਲੌਗ ਆਉਣਗੇ ਸਾਰੇ, ਉਹ ਤੋਂ ਬਾਅਦ ਫਿਰ ਬਾਈ ਹੁਣਾਂ ਨਾਲ ਜਿਵੇਂ ਤੁਹਾਨੂੰ ਦੱਸਿਆ ਸੈਪਰੇਟ ਪਿੰਡ ਘੁੰਮਣੇ ਆ, ਤੇ ਸਾਊਥ ਪੰਜਾਬ ਐਤਕੀ ਮੁਲਤਾਨ ਵਾਲਾ ਉਧਰ ਪਿੰਡਾਂ ਵਾਲਾ ਪਾਸਾ, ਤੇ ਜਿਹੜੀਆਂ ਕੁਝ ਨਵੀਆਂ ਚੀਜ਼ਾਂ ਪੁਰਾਣੀਆਂ ਤੋਂ ਹਟ ਕੇ, ਜਿਹੜੇ ਪਿਛਲੇ ਵਾਰੀ ਘੁੰਮੇ ਸੀ ਉਹ ਤੋਂ ਹਟ ਕੇ ਨਵਾਂ ਕੁਝ ਘੁਮਾਵਾਂਗੇ।
8 ਮਿੰਟ ਦਾ ਰਾਹ ਹੈ ਜੀ, 3 ਕਿਲੋਮੀਟਰ।
ਦੇਖ ਲਓ ਜੀ, ਰਾਤ ਹੋ ਗਈ, ਨਨਕਾਣਾ ਸਾਹਿਬ ਟੋਲ ਪਲਾਜ਼ਾ, ਰਾਤ ਦੇ ਵੱਜ ਗਏ 9 ਸਾਨੂੰ ਆਉਂਦਿਆਂ ਨੂੰ।
ਲਓ ਜੀ, ਨਨਕਾਣਾ ਸਾਹਿਬ ਦੇ ਬਿਲਕੁਲ ਗੇਟ ਤੇ ਪਹੁੰਚ ਗਏ ਆ ਅਸੀਂ। ਜਥੇ ਤੋਂ ਫਿਰ ਵੀ ਪਹਿਲਾਂ ਪਹੁੰਚ ਗਏ। ਦੇਖ ਲਓ, ਬੱਸ ਨੰਬਰ 34 ਪਹੁੰਚੀ ਹੈ ਹਜੇ। ਤੇ ਨਾਲੇ ਅਸੀਂ ਲਾਹੌਰ ਘੁੰਮਦੇ ਘੁਮਾਉਂਦੇ ਲਾਹੌਰ ਦੇ ਵਿੱਚੋਂ ਦੀ ਹੁੰਦੇ ਹੋਏ ਆਏ ਆ, ਆਪਦੀ ਐਂਟਰੀ ਕਰਵਾ ਕੇ, ਸਾਰਾ ਕੁਝ ਕਰਵਾ ਕੇ। ਇਹ ਬਾਹਰਲਾ ਪਾਸਾ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਤੇ ਜਥਾ ਸਾਰਾ ਆ ਰਿਹਾ ਹੈਗਾ। ਸੰਗਤ ਵੀ ਸਾਡੀ ਪਹੁੰਚ ਗਈ। ਛੱਡ ਦਿਓ ਜੀ ਜੈਕਾਰਾ ਹੁਣ। ਸਤਿ ਸ੍ਰੀ ਅਕਾਲ। ਬਾਕੀ ਹੁਣ ਜੀ ਕੱਲ ਦੇ ਵਲੌਗ ਚ ਤੁਹਾਨੂੰ। ਸਤਿ ਸ੍ਰੀ ਅਕਾਲ। ਰਾਤ ਦੇ 12 ਵੱਜ ਗਏ ਜੀ ਤੇ ਸਾਰੀਆਂ ਸੰਗਤਾਂ ਹੁਣ ਪਹੁੰਚੀਆਂ ਨੇ। ਦੇਖ ਲਓ, ਸਫ਼ਰ ਮਸਾਂ ਹੀ ਮੈਨੂੰ ਲੱਗਦਾ ਕੋਈ 250 300 ਕਿਲੋਮੀਟਰ ਦਾ ਤੇ ਜਿਹਨੂੰ ਲੱਗ ਜਾਂਦੇ ਆ 8 ਤੋਂ 12 ਘੰਟੇ ਇੱਥੇ ਪਹੁੰਚਣ ਨੂੰ।